ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਨਵੀਂ ਸਵੇਰ ਹੋ ਚੁੱਕੀ ਹੈ, ਮਹਾਰਾਜ ਦੇ ਦਰਸ਼ਨ ਕਰਨ ਅਸੀਂ ਚੱਲੇ ਆ ਤੇ ਮੈਂ ਰੈਡੀ ਹੋ ਚੁੱਕਾ ਤੇ ਸੁੱਖ ਭੈਣ ਵੀ ਰੈਡੀ ਹੋ ਚੁੱਕੀ ਤੇ ਮਨਦੀਪ ਗੁਰਨਿਵਾਜ ਦੋਵੇਂ ਰੈਡੀ ਹੋਣ ਡੇ। ਮਨਦੀਪ ਰੈਡੀ ਹੋ ਗਈ ਹੈ ਤੇ ਗੁਰਨਿਵਾਜ ਰੈਡੀ ਹੋਣ ਡਿਆ ਤੇ ਇਹਨੂੰ ਅਜੇ ਥੋੜਾ ਨਵਾਉਣਾ ਨਹੀਂ, ਅੱਜ ਕੱਲ੍ਹ ਨਹਾਤਾ ਸੀ ਇਹਨੇ। ਤੇ ਦੀਪ ਭੈਣ ਸਾਡੇ ਕਮਰੇ 'ਚ ਆ ਗਈ ਆ। ਤੇ ਕੱਪ ਕੀ ਕਰਨ ਲੱਗੀ ਕੱਪ ਨੂੰ? ਅੱਛਾ ਅੱਛਾ, ਫੇਰ ਠੀਕ ਹੈ। ਤੇ ਜਿਹੜਾ ਕੱਲ੍ਹ ਵਾਲਾ ਵਲੌਗ ਸੀ ਉਹ ਤੁਸੀਂ ਵੇਖਿਆ ਮਨਦੀਪ ਐਂਡ ਗੁਰਨਿਵਾਜ ਵਾਲੇ ਚੈਨਲ ਤੇ। ਤੇ ਇਸ ਕਰਕੇ ਕਿਉਂਕਿ ਥੋੜਾ ਜਿਹਾ ਉਹ ਸਾਰਿਆਂ ਨੂੰ ਪ੍ਰੋਬਲਮ ਆ ਰਹੀ ਕਿ ਚੈਨਲ ਤੇ ਜਿਹੜਾ ਅਸੀਂ ਵਲੌਗ ਸ਼ੋਅ ਨਹੀਂ ਹੋ ਰਿਹਾ। ਕਾਫੀ ਕਮੈਂਟਸ ਮੈਸੇਜ ਇੰਸਟਾਗ੍ਰਾਮ ਤੇ WhatsApp ਤੇ ਮੈਨੂੰ ਆ ਰਹੇ ਸੀ ਕਿ ਜਿਹੜਾ ਤੁਹਾਡਾ ਉਹ ਆ ਵਲੌਗ ਸ਼ੋਅ ਨਹੀਂ ਹੋ ਰਿਹਾ। ਇਸ ਕਰਕੇ ਮੈਂ ਚੈਨਲ ਚੇਂਜ ਕੀਤਾ ਸੀ। ਸੁੱਖ ਨੇ ਪਰਸ ਪਾ ਵੀ ਲਿਆ। ਚੱਲੀਏ, ਪਰੇ ਹੋ ਕੇ ਚੱਲੀਏ ਮਾੜਾ ਜਿਹਾ।
ਕੀ ਲੈਣਾ?
ਹਾਂਜੀ, ਲਾਓ ਲਾਓ, ਜਿੱਥੇ ਮਰਜ਼ੀ ਲਾਓ ਚਾਰਜ ਬੱਚੇ। ਵਿਪੂ ਵੀ ਆ ਚੁੱਕਾ ਆਪਣਾ ਫੋਨ ਲੈਣ। ਵਿਪੂ ਤਿਆਰ ਹੋ ਗਿਆ। ਅੱਗੇ ਦੀ ਵੇਖੀਏ ਕੌਣ ਕੌਣ ਤਿਆਰ ਹੋਇਆ, ਕਿੱਦਾਂ ਕਿੱਦਾਂ ਤਿਆਰ ਹੋਇਆ। ਇਹ ਸੰਦੀਪ ਭਾਜੀ ਬੈਠੇ ਆ ਤੇ ਦੀਪ ਦੁੱਧ ਕੀ ਦੁੱਧ ਦੋ ਹੀ ਕੱਪ ਮੰਗਾਏ ਆ। ਇਧਰ ਮੰਮੀ ਨੇ ਥੱਲੇ ਜਗ੍ਹਾ ਮੱਲੀ। ਮੰਮੀ ਥੱਲੇ ਕਾਹਦੀ ਜਗ੍ਹਾ ਮੱਲੀ ਹੈ? ਵੀਰ ਇਸ਼ਨਾਨ ਕਰਨ ਡਿਆ, ਭਾਬੀ ਤਿਆਰ ਹੋਣ ਡਏ ਤੇ ਆਪਾਂ ਰੈਡੀ। ਬਸ ਹੁਣ ਆਪਾਂ ਨਿਕਲੀਏ ਕੁਛ ਨਾ ਕਿਸੇ ਪਾਸੇ ਤੇ ਮੱਥਾ ਟੇਕਣ ਚੱਲੀਏ ਪਹਿਲੋਂ। ਇੱਧਰ ਬੜਾ ਮਜ਼ਾ ਜਿਹਾ ਆਉਣ ਡਿਆ ਲੋਬੀ ਜੀ ਚ ਘੁੰਮਣ ਦਾ। ਆ ਇੱਧਰ ਗੁਰਹਿਮਤ ਵੀ ਨਹਾਉਣ ਡਿਆ ਸੀ। ਨਹਾ ਲਿਆ ਆ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ YouTube channel ਤੇ ਸਵਾਗਤ ਕਰਦੇ ਆ। ਉਮੀਦ ਕਰਦੇ ਤੁਸੀਂ ਸਾਰੇ ਬਹੁਤ ਘੈਂਟ ਹੋਵੋਗੇ। ਅੱਜ ਆਪਾਂ ਤਿਆਰ ਹੋ ਗਏ, ਆਪਾਂ ਅਨੰਦਪੁਰ ਸਾਹਿਬ ਦੀ ਤਿਆਰੀ ਕਰ ਲਈ ਸੀ। ਲਾਗੇ ਹੀ ਆਪਾਂ ਹੋਟਲ ਲਿਆ ਸੀ, ਉੱਥੇ ਆਪਾਂ ਰੁਕੇ ਸੀ ਸਾਰੀ ਫੈਮਿਲੀ। ਤੇ ਹੁਣ ਆਪਾਂ ਚੱਲੇ ਆਂ, ਵੇਖਦੇ ਆ ਕੀ ਕੀ ਆ। ਔਰ ਬੈਗ ਵਗੈਰਾ ਪੈਕ ਹੋ ਗਏ, ਪਰਸ ਪੁਰਸ ਆਪਾਂ ਰੈਡੀ ਕਰ ਲਏ। ਮੈਨੂੰ ਇਹ ਕਿ ਕੋਈ ਗੁਰਨਵਾਜ ਦੀ ਚੀਜ਼ ਜਿਹੜੀ ਰਹਿ ਨਾ ਜਾਵੇ। ਬੋਟਲ ਵਗੈਰਾ ਸਾਰੀਆਂ ਹੀ ਇਹਨਾਂ ਦੀ ਵਾਸ਼ ਕਰ ਲਈਆਂ। ਹੁਣ ਇਹਦਾ ਦੁੱਧ ਜਤਿੰਦਰ ਨੀਚੇ ਲੈਣ ਗਏ ਆ, ਫਿਰ ਉਸ ਤੋਂ ਬਾਅਦ ਆਪਾਂ ਤੁਰਦੇ ਆ ਤੇ ਵੇਖਦੇ ਬਾਕੀ ਦੀ ਸਾਡੀ ਸੰਗਤ ਕੀ ਕਰਨ ਡਈ ਆ। ਮੈਂ ਤੁਹਾਨੂੰ ਦਿਖਾ ਕੇ ਲਿਆਵਾਂ। ਆਪਾਂ ਟਾਈਮ ਨਾਲ ਤਿਆਰ ਹੋ ਗਏ ਕਿਉਂਕਿ ਸਵੇਰ ਦਾ ਸਾਨੂੰ ਉਹਨੇ ਉਠਾ ਦਿੱਤਾ ਸੀ ਟਾਈਮ ਨਾਲ। ਇੱਧਰ ਦੀਦੀ ਵੀ ਤਿਆਰ ਹੋ ਗਏ, ਹੋ ਗਏ ਤਿਆਰ।
ਸਾਡੀ ਤਿਆਰੀ ਕਿਹੜੀ, ਮੂੰਹ ਧੋਤਾ ਪਿਆ।
ਸੁੱਖ ਦੀਦੀ ਟਾਈਮ ਨਾਲ ਸੌਂ ਗਈ, ਘਬਰਾਹਟ ਹੁੰਦੀ ਹੈ। ਇਹਦੇ ਬੱਚਾ ਪਾਰਟੀ ਦੀ ਵੀ ਹੋ ਗਈ ਰਹਿ, ਅੱਖਾਂ 'ਚ ਐਂ ਲੱਗਾ ਜਿਵੇਂ ਨੀਂਦ ਆਈ ਹੁੰਦੀ। ਵੀਰੇ ਹੋ ਗਿਆ ਤਿਆਰ?
ਤਿਆਰ ਤਿਆਰ।
ਇਹੋ ਜਿਹਾ ਬੰਦਾ ਤੇ ਨਹਾ ਧੋ ਕੇ ਕਿਤੇ ਗਲੀ 'ਚ ਖਲੋਤਾ ਹੋਵੇ ਨਾ ਤੇ ਵਿਆਹ ਨੂੰ ਤੇ ਜਾਣਾ ਨਹੀਂ, ਤੂੰ ਸੱਚੀ ਨਹੀਂ ਜਾਣਾ?
ਐਡੀ ਵੀ ਨਹੀਂ ਗੱਲ ਮੇਰੀ, ਜਦੋਂ ਮੈਂ ਤਿਆਰ ਹੋਣਾ ਨਾ, ਮੈਨੂੰ ਦੋ ਪਿੰਡ ਖਲੋ ਕੇ ਵਹਿੰਦੇ ਆ।
ਅਜੇ ਤਾਂ ਅੱਖਾਂ ਮਲੀ ਜਾਂਦੇ।
ਦੋ ਅੱਧਾ ਜਗਦਈ ਟਾਈਮ ਲੱਗਦਾ। ਦੱਸਦਾ ਨਹੀਂ, ਅੱਧਾ ਜਗਦਈ ਦਾ ਅੱਧਾ ਮੈਨੂੰ ਲੱਗਦਾ।
ਉਹ ਤਾਂ ਵਹਿੰਦੇ।
ਆਹੋ, ਤਿੰਨ ਪਿੰਡ ਵਹਿੰਦੇ ਵਿੱਚ ਦੋ ਕਿੱਦਾਂ
ਰਾਏ ਸਾਂਸੀ।
ਰਾਸਾਂ ਹੀ।
ਹਾਂ।
ਉਹ ਕਸਬਾ ਹੈ।
ਆਹੋ, ਬੜੇ ਮੈਸੇਜ ਆਏ ਬਾਅਦ ਵਿੱਚ ਭਰਾਵਾ ਮੈਨੂੰ ਰਾਤੀ।
ਹਾਂ।
ਕਹਿੰਦੇ ਕਿ ਨਹੀਂ ਰੂਮ ਮਿਲਣ ਡਿਆ ਤੇ ਦੱਸਿਓ ਸਾਨੂੰ, ਆਪਾਂ ਤੁਹਾਨੂੰ ਰੂਮ ਲੈ ਲੈਂਦੇ ਆ।
ਹਾਂ।
ਤੇ ਮੈਂ ਕਿਹਾ ਨਹੀਂ, ਸਾਨੂੰ ਹੋਟਲ ਮਿਲ ਗਿਆ, thank you ਤੁਹਾਡਾ। ਮੈਂ ਕਿਹਾ ਤੁਸੀਂ ਇੰਨੇ ਫੋਨ ਕੀਤੇ, ਮੈਸੇਜ।
ਬਹੁਤ ਧੰਨਵਾਦ ਤੁਹਾਡਾ।
ਚੱਲੀਏ।
ਚੱਲੀਏ ਫਿਰ, ਚਲੋ।
ਕਰਮਾਂ ਭਾਗਾਂ ਨਾਲ ਦਿਨ ਆਉਂਦੇ ਕਿ ਹੁਣ ਅਸੀਂ ਇਹਨੇ ਸੁੱਖ ਪੈਣ ਤੇ ਝੋਲੀ ਭਰੂ, ਅਸੀਂ ਫੇਰ ਆਵਾਂਗੇ ਇੱਕ ਵਾਰੀ। ਛੇਤੀ ਛੇਤੀ ਆਈਏ ਮਹਾਰਾਜ। ਤੇ ਇੱਧਰ ਵਿਪੁਲ ਦੁੱਧ ਪੀਣ ਦੇ। ਇਹ ਛੋਟਾ ਬੱਚੇ ਹੈ ਨਾ, ਇਹ ਵੀ ਛੋਟਾ ਸਾ ਬੱਚਾ ਹੈ। ਕੱਪ ਚਾਹ ਵਾਲਾ ਚੰਗੀ ਤਰ੍ਹਾਂ ਧੋਤਾ ਨਹੀਂ ਵਿਚਾਰੀ ਦਾ, ਉਦਾਂ ਹੀ ਚਾਹ ਲੱਗੀ। ਇਹ ਸਾਈਡ ਤੇ ਨਹੀਂ ਲੱਗੇ, ਵਿੱਚ ਵੀ ਲੱਗਾ ਸੀ। ਓਕੇ, ਤਾਂ ਨਵੀਂ ਟੀ-ਸ਼ਰਟ ਪਾਈ ਭਾਜੀ ਨੇ, ਕਿਆ ਬਾਤ ਆ, ਟੌਰ ਤੇ ਭਾਈਏ ਦੀ। ਬਾਕੀ ਤੇ ਇੱਥੇ ਐਵੇਂ ਆਏ ਅਸੀਂ। ਤੂੰ ਦੰਦ ਕੱਢ ਖਟੇ। ਬੁਰਸ਼ ਕੀਤਾ ਸਵੇਰੇ?
ਨਹੀਂ ਕੀਤਾ, ਬ੍ਰਸ਼ ਨਹੀਂ ਕੀਤਾ, ਤੇਰੇ ਤੋਂ ਪਹਿਲਾਂ ਕੀਤਾ। ਕੋਲਗੇਟ ਕਿੰਨੇ ਲਿਆਂਦੀ?
ਮੈਨੂੰ ਚੇਤਾ ਭੁੱਲ ਗਿਆ, ਮੈਂ ਤਾਂ ਕੀਤਾ ਜਿਹੜਾ ਤੈਨੂੰ ਕਹਿਣ ਡਿਆ।
ਗੰਦਾ ਜਿਹਾ।
ਹੁਣ ਸਾਡੀ ਜਾਣ ਦੀ ਤਿਆਰੀ ਹੋਣ ਦੀ ਮੱਥਾ ਟੇਕਣ ਦੀ ਤੇ ਹੋਟਲ ਹੀ ਛੱਡ ਦੇਣਾ, ਇਸ ਕਰਕੇ ਹੁਣ ਕੱਪੜੇ ਕੁੱਪੜੇ ਜਿਹੜੇ ਅਸੀਂ ਕੱਲ੍ਹ ਦੇ ਰਹਿ ਗਏ ਉਹ ਪਾਉਣ ਡਈ ਵਿੱਚ ਮਨਦੀਪ, ਜਿਹੜੇ ਕੱਲ੍ਹ ਦੇ ਸਾਰੇ ਚੇਂਜ ਕੀਤੇ ਤੇ ਹਾਂ।
ਇਹ ਧੋਣ ਵਾਲੇ ਹੋ ਗਏ ਹੁਣ, ਧੋਣ
ਉਹ ਧੋਣ ਵਾਲੇ ਹੋਣੇ ਹੋਣੇ। ਕਿੱਦਾਂ ਹੈ ਹੁਣ, ਕੀ ਤਿਆਰੀ ਆ?
ਚਲੋ ਹੁਣ ਚੱਲੀਏ ਬਾਬੇ ਦਾ ਮੱਥਾ ਟੇਕ।
ਹੁਣ ਅਸੀਂ ਜਾਣਾ ਪਹਿਲਾਂ ਅਨੰਦਪੁਰ ਸਾਹਿਬ, ਫਿਰ ਬਾਬਾ ਗੁਰਦਿੱਤਾ ਜੀ ਦੇ ਜਾਣਾ, ਫਿਰ ਅੱਗੇ।
ਉੱਥੇ ਤੇ ਬਾਬੇ ਗੁਰਦਿੱਤੇ ਦੇ ਮੱਥਾ ਟੇਕਣਾ।
ਹਾਂਜੀ, ਜਿਹੜੇ ਅੱਗੇ ਫਿਰ ਗੁਰਦੁਆਰਾ ਸਾਹਿਬ ਹੋਣਗੇ ਉਹ ਤੁਹਾਨੂੰ ਵਿਖਾਵਾਂਗੇ। ਤੇ ਅੱਜ ਹੀ ਫਿਰ ਸਾਡੀ ਘਰ ਦੀ ਵਾਪਸੀ ਆ, ਕਿਉਂਕਿ ਇੱਥੋਂ ਥੋੜ੍ਹਾ ਹੀ ਸਾਨੂੰ 200 ਕਿਲੋਮੀਟਰ ਹੋਣਾ, 200-250 ਕਿਲੋਮੀਟਰ।
ਕਿੱਥੇ ਦੀ ਇੱਕ ਸੌਕਸ ਮੈਂ ਰੱਖੀ।
ਕੱਲ੍ਹ ਵਾਲਾ ਦਿਨ ਸਾਡਾ ਲੰਬਾ ਸੀ ਉਹ, ਕਿਉਂਕਿ ਅਸੀਂ ਮਾਤਾ ਦੇ ਮੰਦਿਰ ਤੇ ਗਏ ਹਾਂ ਤੇ ਉਹ ਦੂਰ ਕਰਕੇ ਤੇ ਦੂਰ ਹੀ, ਤੇ ਇਸ ਕਰਕੇ ਦੋਹਰਾ ਚੱਕਰ ਪੈ ਗਿਆ।
ਭਾਜੀ ਨੇ ਸਿੱਖਿਆ ਤੇ ਉਹਨਾਂ ਕਰਕੇ ਸਾਨੂੰ
ਉੱਧਰੋਂ ਸਿੱਧਾ ਐਨੂੰ ਆਏ ਤਾਂ ਲੰਬਾ ਸੀ, ਤੇ ਹੁਣ ਥੋੜ੍ਹਾ ਠੀਕ ਆ। ਹੁਣ ਅਸੀਂ ਅੱਜ ਸਿਰਫ ਇੱਥੋਂ ਤੇ ਬਾਕੀ ਗੁਰਦੁਆਰਾ ਸਾਹਿਬ ਵੇਖ ਕੇ ਤੇ ਘਰ ਜਾਣਾ।
ਮੇਰਾ ਤਾਂ ਬੰਦਾ ਇੱਕ ਚੀਜ਼ ਦੀ ਪਰਸ ਚ ਪਾਣਾ, ਪਜਾਮਾ ਪਜੂਮਾ ਵੀ ਜੇ ਨਿਆਣੇ ਨੇ ਪਾਉਣਾ ਉਹ ਪਾਵਾਂ ਕਿ ਨਹੀਂ?
ਪਾਉਣਾ। ਅਜੇ ਤੁਰਨ ਦਾ ਨਾਂ ਲੈਣ ਡਿਆ ਤੇ ਭਾਜੀ ਫੇਰ ਲੇਟੇ ਮਾਰਨ ਲੱਗ ਪਏ। ਸੁੱਖ ਭਾਜੀ ਕੀ ਕਰੀ ਜਾਣ ਡਈ? ਤੇ ਫੋਨ 'ਚ ਸ਼ੀਸ਼ਾ ਬਣਾਇਆ ਇਹਨੇ। ਕਿਆ ਟੈਕਨੋਲੋਜੀ ਆ ਗਈ, ਕਿਆ ਟੈਕਨੋਲੋਜੀ ਆ ਗਈ। ਤੇ ਵਿਪੂ ਸੌਂ ਗਿਆ ਇੱਧਰ। ਗਿਆਨੀ ਨੇ ਅੱਜ ਮਾਰੀ ਗਿਆਨੀ ਅੱਜ ਲਿਸ਼ਕਿਆ ਹੀ ਪੂਰਾ।
ਲਿਸ਼ਕਿਆ, ਫਿਸ ਫਿਸ ਨਹੀਂ ਹੈਗੀ।
ਫਿਸ ਫਿਸ, ਫਿਸ ਫਿਸ ਹੈਗੀ ਆ, ਉਹ ਮਨਦੀਪ ਵੱਲ ਕੋਲ ਲੈ ਜਾ ਕੇ ਭਾਜੀ ਕੋਲ ਵਾਲਾ।
ਹੈਗੀ ਹੈਗੀ ਆ।
ਬੋਡੀ ਸਪਰੇ ਆ। ਤੂੰ ਕੀ ਚਾਹ ਲੈ ਆਈ?
ਚਾਹ
ਅਨਹਦ ਦੀ ਚਾਹ ਆਈ ਤੇ ਉਹ ਲੈ ਆਈ। ਚੱਲ ਘੁੱਟ ਕੇ ਮੈਨੂੰ ਦੇ ਦੀ ਫਿਰ। ਕਿੰਨੀ ਕੁ ਚ?
ਆਹ ਹੀ ਤੇਰੇ ਲੱਗਾ, ਨਹੀਂ ਮੇਰੇ ਟੀਵੀ ਨਹੀਂ ਲੱਗਾ।
ਇਧਰ ਵੀਰ ਡਿਆ ਪੱਗ ਬੰਨ੍ਹਣ, ਪਤਲੇ ਜਿਹੇ ਸਰੀਰ ਨਾਲ।
ਆਲੇ ਰੋਣ।
ਮੀਡੀਆ ਗਾਂਡੀ ਭਾਬੀ ਦੀਆਂ।
ਨਾਲੇ ਹੀ।
ਤੂੰ ਕੀ ਫੋਨ ਵੇਖ ਰਿਹਾ ਓਏ? ਟਿੱਡਿਆ ਜਿਹਾ। ਇੱਕ ਸਾਡਾ ਬੈਸਟ ਕੈਮਰਾਮੈਨ ਵਿਪੁਲ, ਇਹ ਬਹੁਤ ਸੋਹਣੀਆਂ ਵੀਡੀਓ ਤੇ ਰੀਲਸ ਬਣਾ ਕੇ ਦਿੰਦੀ ਸਾਨੂੰ। ਤੇ ਜੇ ਅਸੀਂ ਇਹਦੀ ਮਾਂ ਦੀ ਇਜਾਜ਼ਤ ਹੋਵੇ ਤੇ ਇਹਨੂੰ ਕਿਤੇ ਗੋਦੀ ਲੈ ਲਈਏ ਅਸੀਂ। ਹੈਂ, ਛੱਡ ਜੂ ਤੇਰੀ ਮਾਂ ਕਿ ਨਹੀਂ?
ਨਾ।
ਨਾ।
ਇੱਥੇ ਪੜ੍ਹਾਵਾਂਗੇ ਲਿਖਾਵਾਂਗੇ ਅਨਹਦ ਨੂੰ, ਉਹ ਵਿਪੁਲ ਨੂੰ। ਤੂੰ ਕਿਉਂ, ਤੈਨੂੰ ਕਿਸੇ ਨੇ ਪੁੱਛਿਆ?
ਮੈਨੂੰ ਪਤਾ ਨਹੀਂ ਮਾਂ ਨੇ ਨਹੀਂ ਪੈਸੇ ਦੇਣੇ ਨਾ।
ਨਾ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਨਾ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ।
ਮੈਨੂੰ ਪਤਾ ਨਹੀਂ ਦੇਣੇ, ਸਿੱਧੀ ਜਿਹੜੀ ਗੱਲ ਹੈ।
ਕੀ ਕੀ
ਤੂੰ ਵੱਡਾ ਚਾਦਰ।
ਤੂੰ ਬੜਾ ਯਾਦ ਰਿਹਾ, ਸ਼ਰਮ ਨਹੀਂ ਆਉਂਦੀ ਵੱਡੇ ਭਰਾ ਨੂੰ ਇਦਾਂ ਕੁੰਨਾ?
ਕਿਉਂ ਵੀ ਆ ਤੇਰਾ ਪਿਓ ਵੇਲਾ ਕੀ ਕਹਿੰਦਾ ਈ? ਕਹਿੰਦਾ ਵਿਪੂ ਨੂੰ ਰੱਖ ਲੈਣਾ ਮੈਂ, ਕਹਿੰਦਾ ਵਿਪੂ ਨੂੰ ਰੱਖ ਲੈਣਾ ਮੈਂ।
ਲੋ ਜੀ, ਹੁਣ ਜਾਣ ਦੀ ਤਿਆਰੀ ਹੋ ਗਈ ਤੇ ਇੱਧਰ ਸਾਰੇ ਵੀਡੀਓ ਵੀਡੀਓ ਕਰਨ ਦੇ ਤੇ ਸਮਾਨ ਲੈਣ ਆ ਗਏ। ਤੇ ਹੁਣ ਅਸੀਂ ਚੱਲੇ ਹਾਂ ਮੱਥਾ ਟੇਕਣ ਗੁਰਦੁਆਰਾ ਸਾਹਿਬ। ਸਮਾਨ ਸਾਰਾ ਗੱਡੀ 'ਚ ਰੱਖਾਂਗੇ।
ਹੁਣ ਸਾਰੇ ਹੋਟਲ ਚ ਬਾਹਰ ਆਉਂਦੇ। ਰਾਤ ਸਾਰੇ ਕਿੱਦਾਂ ਲੰਘੀ? ਵਧੀਆ ਨਿਕਲੀ?
ਵਧੀਆ, ਪਰ ਟਰੱਕ ਟਰੱਕ ਲੰਘੇ ਨਾ।
ਪੁੱਤ, ਉਹਦੇ ਆਵਾਜ਼ ਆਉਣੀ ਸੀ ਰੋਡ ਦੇ ਉੱਪਰ ਜੋ ਸੀ। ਬੜਾ ਵਧੀਆ ਹੋਟਲ ਸੀ ਤੇ ਇਹਦੇ ਚ ਸਾਰੇ ਨੇ ਹੁਣ ਵਾਪਸੀ।
ਸਫਾਈ ਬਹੁਤ ਸੋਹਣੀ।
ਹੈਂ? ਆਹੋ, ਸਫਾਈ ਤੇ ਬਹੁਤ ਹੀ, ਪੈਸੇ ਵੀ ਬਹੁਤ ਸੋਹਣੇ ਤੇ ਪਰ ਸਫਾਈ ਵੀ ਬਹੁਤ ਸੋਹਣੀ।
ਪੈਸੇ ਸੋਹਣੇ, ਪੈਸੇ ਸੋਹਣੇ ਦੇ ਕਰਕੇ ਇੰਨੀ ਸਫਾਈ।
ਕੋਈ ਗੱਲ ਨਹੀਂ, ਸਾਰੇ ਨਿਆਣੇ ਸੋਹਣੇ ਸੀ ਨਾ। ਹੁਣ ਸਾਰੇ ਜਣੇ ਬਾਹਰ ਨਿਕਲਦੇ, ਕਵਲ ਤੇ ਵਿੰਦਰ ਖੜੇ ਵੀਡੀਓ ਬਣਾਉਂਦੇ ਤੇ ਬਾਕੀ ਸਾਰੇ ਸਾਡੇ ਨਹੀਂ ਲੈ ਕਵਲ ਤੇ ਆ ਆ
ਰਿੰਗ ਮੈਚ।
ਮੈਚ ਕਰਕੇ ਲਈ ਸਾਰਾ ਕੁਝ।
ਹਾਂ।
ਠੀਕ ਹੈ। ਸਰਗੋਂ ਦੀ Gurniwaz ਮੇਰੇ ਕੋਲ ਆਉਂਦਾ ਹੀ ਨਹੀਂ ਤੇ ਰੋਡ ਤੇ ਬੜੀ ਆਵਾਜ਼ ਆਈ ਹੁੰਦੀ ਰਹੀ ਸਾਰੀ ਰਾਤ ਹਨਾ।
ਹੋ ਜੀ, ਬੈਗ ਰੱਖ ਲਏ ਆਪਾਂ ਹੁਣ ਤੇ ਚੱਲੇ ਆ, ਤਿਆਰੀ ਕਰ ਲਈ ਹੈ। ਇੱਧਰ ਬਾਹਰ ਬੈਠੇ ਧੁੱਪੇ ਵੇਟ ਕਰਨ ਦੇ ਸਾਰੇ ਜਣੇ ਗੱਡੀਆਂ ਦੀ। ਗੱਡੀਆਂ ਸਾਫ਼ ਹੋਣੀਆਂ, ਇਹ ਨਹੀਂ ਤੁਰਨੀਆਂ। ਹਾਂ, ਜੇ ਕਾਹਲੀ ਆ ਤਾਂ ਸਾਰੇ ਜਣੇ ਜਾ ਕੇ ਕੱਪੜਾ ਮਾਰ ਸਕਦੇ ਆ। ਹੋਲੇ ਮਹੱਲੇ ਦੀ ਸਮਾਪਤੀ ਹੋ ਗਈ ਕੱਲ ਤੇ ਫਿਰ ਵੀ ਸੰਗਤ ਬਹੁਤ ਜ਼ਿਆਦਾ, ਅਜੇ ਵੀ ਇੰਨੀ ਸੰਗਤ ਆ ਕਿ ਗੱਡੀਆਂ ਲਿਆਉਣੀਆਂ ਕਰਨੀਆਂ ਬਹੁਤ ਔਖੀਆਂ। ਤੇ ਅਸੀਂ ਹੁਣ ਪਹੁੰਚ ਕੇ ਗੁਰਦੁਆਰਾ ਸਾਹਿਬ ਤੇ ਹੁਣ ਚੱਲਦੇ ਹਾਂ ਮੱਥਾ ਟੇਕਣ। ਹੈ ਉਹ ਪਤਾ ਨਹੀਂ ਕੀ ਲੱਗਾ ਜੀ, ਕਿਹਦੀ ਮਸ਼ਹੂਰੀ ਲੱਗੀ ਉਹ ਤੇ ਏਅਰਟੈਲ ਦੀ ਆ ਤੇ ਇੱਧਰਲੀ ਪਤਾ ਨਹੀਂ ਕਿਹਦੀ ਆ।
ਮੈਂ ਸੁੱਖਾ ਪੀਣਾ ਹੀ ਗੁਰ।
ਵਾਹਿਗੁਰੂ ਵਾਹਿਗੁਰੂ, ਮੈਂ ਨਹੀਂ ਪੀਂਦਾ। ਜਾਣਾ ਕਿ ਨਾ Dubai, Singapore, Qatar, Canada, America, Canada, America, Canada, America ਜਾਣਾ ਹੀ।
Canada, America.
ਉਹਨੇ ਪਹੁੰਚ ਗਏ ਗੁਰਦੁਆਰਾ ਕੇਸਗੜ੍ਹ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ। ਤੇ ਹੁਣ ਅੱਜ ਅਜੇ ਵੀ ਕਾਫੀ ਸੰਗਤ ਲਾਈਨਾਂ 'ਚ ਲੱਗੀ, ਲਾਈਨਾਂ ਕਾਫੀ ਲੰਮੀਆਂ। ਤੇ ਸੁੱਖ ਤੇ ਮਨਦੀਪ ਚੱਲੇ ਪ੍ਰਸ਼ਾਦ ਕਰਾਉਣ, ਪ੍ਰਸ਼ਾਦ ਕਰਾ ਕੇ ਭਾਜੀ ਵੇਟ ਕਰਨ ਦੇ ਤੇ ਅਸੀਂ ਵੇਟ ਕਰਕੇ ਫਿਰ ਲਾਈਨ 'ਚ ਲੱਗਾਂਗੇ। ਵਾਹਿਗੁਰੂ ਸਤਿਨਾਮ। ਆ ਗੁਰੂ ਦਾ ਖਾਲਸਾ ਸੱਜਿਆ Gurniwaz, ਉਹ ਪ੍ਰਸ਼ਾਦ ਕਰਾਉਣ ਗਈਆਂ ਬਾਕੀ ਭੈਣ ਸਾਰੀਆਂ।
ਤੁਸੀਂ ਐਵੇਂ ਕਹਿੰਦੇ ਰਹਿੰਦੇ ਮੋਟਾ ਮੋਟਾ, ਇਹਦਾ ਫਾਇਦਾ ਹੈਗਾ ਕਿ ਨਹੀਂ? ਰਮਾਨ ਨਾਲ ਬੈਠਾ ਕਿ
ਆ ਢਿੱਡ ਤੇ ਭਾਇਆ ਏ।
ਰਮਾਨ ਨਾਲ ਬੈਠਾ ਕਿ ਨਹੀਂ?
ਤੇ ਬਾਕੀ ਪ੍ਰਸ਼ਾਦ ਕਰਾਉਣ ਗਏ, ਉਹ ਅਜੇ ਆਉਣ ਲੱਗੇ, ਥੋੜਾ ਟਾਈਮ ਲੱਗੂਗਾ। ਤੇ ਥੋੜੀ ਸੰਗਤ ਆ ਵੈਸੇ ਵਧੀਆ ਤੁਰੀ ਜਾਣ। ਨਹੀਂ, ਮਹਾਰਾਜ ਦੇ ਨਾਮ ਤੇ ਬਹੁਤ ਵਧੀਆ ਲੱਗਣਾ ਇੱਥੇ ਆਣ ਕੇ, ਹਮੇਸ਼ਾ ਵਧੀਆ ਲੱਗਦਾ।
ਲੈਣ ਤੁਰੀ ਜਾਣ ਡਈ।
ਆਹ ਤੁਰੀ ਜਾਣੀ ਆ। ਵਾਹਿਗੁਰੂ ਬੜੀ ਕਿਰਪਾ ਕੀਤੀ ਹੈ, ਦਾਤ ਦੇਣ ਵਾਸਤੇ ਤੇਰਾ ਲੱਖ ਲੱਖ ਸ਼ੁਕਰ ਹੈ। ਅਸੀਂ ਇਹ ਸੁੱਖਣਾ ਮਹਾਰਾਜ ਤੋਂ ਜੋ ਸੁੱਖੀ ਸਾਡੀ ਬਾਬਾ ਜੀ ਨੇ ਪੂਰੀ ਕੀਤੀ। ਅਸੀਂ ਚਾਹੁੰਦੇ ਸਾਰੇ ਪਰਿਵਾਰਾਂ ਦੀ ਹਰ ਭੈਣ ਦੀ ਝੋਲੀ ਭਰੀ ਬਾਬਾ, ਤੇ ਮਹਾਰਾਜ ਕਿਰਪਾ ਕਰੇ ਸਭ ਦੇ ਕਾਰਜ ਸਫਲ ਹੋਣ ਤੇ ਬਾਬਾ ਕਰੇ ਹਰ ਭੈਣ ਦੀ ਝੋਲੀ ਭਰੀ ਜਾਵੇ। ਮਹਾਰਾਜ ਸਭ ਤੇ ਕਿਰਪਾ ਕਰੇ। ਉਹਨੇ ਮੱਥਾ ਟੇਕ ਆਏ ਗੁਰਦੁਆਰਾ ਸਾਹਿਬ ਦੇ ਅੰਦਰੋਂ ਤੇ ਹੁਣ ਗੁਰਦੁਆਰੇ ਨੇ ਦਰਸ਼ਨ ਕਰ ਲਏ, ਮੱਥਾ ਟੇਕ ਲਿਆ, ਥੋੜੀ ਦੇਰ ਬੈਠਾਂਗੇ ਇੱਥੇ। ਅਸੀਂ ਮੱਥਾ ਟੇਕ ਕੇ ਪ੍ਰਸਾਦ ਲੈ ਕੇ ਆ ਚੁੱਕੇ ਹਾਂ।
ਚੱਲ ਗਏ।
ਮੰਦੀ ਦੀਆਂ ਭੈਣਾਂ ਬੈਠੀਆਂ, ਉਹ ਫੋਟੋ ਖਿਚਾਉਣ ਤੇ ਚਲੋ ਫਿਰ ਪ੍ਰਸ਼ਾਦਾ ਛਕੀਏ ਪਹਿਲੋਂ। ਹੁਣ ਇਹ ਚੱਲੇ ਗੁਰਦੁਆਰਾ ਬੌਲੀ ਸਾਹਿਬ ਮੱਥਾ ਟੇਕਣ, ਤੇ ਸੰਗਤ ਅਜੇ ਵੀ ਕਾਫੀ ਹੈ, ਇੱਧਰ ਵੀ ਸੰਗਤ ਬਹੁਤ ਹੈ। ਤੇ ਹੁਣ ਪ੍ਰਸ਼ਾਦਾ ਛਕ ਕੇ ਇਸ ਤੋਂ ਬਾਅਦ ਬੌਲੀ ਸਾਹਿਬ ਮੱਥਾ ਟੇਕ ਕੇ ਪ੍ਰਸ਼ਾਦਾ ਛਕ ਕੇ ਤੇ ਫੇਰ ਕਿਸੇ ਪਾਸੇ ਤੇ ਵੇਖਾਂਗੇ। ਗੁਰਨਵਾਜ ਇੱਧਰ ਪਾਪਾ ਵੱਡੇ ਕੋ ਆ।
ਕਿੱਥੇ ਆ ਗਿਆ ਕਹਿੰਦਾ।
ਸਵੇਰੇ ਸਵੇਰੇ ਲੰਗਰ ਹੀ ਛਕਿਆ, ਗੋਲ ਗੱਪੇ ਛਕਣੇ ਸ਼ੁਰੂ ਕਰਤੇ ਇਹਨਾਂ ਨੇ। ਆਏਗਾ ਪਹਿਲਾਂ ਤੁਸੀਂ ਖਾ ਲਓ, ਟੇਸਟ ਆ।
ਇੱਕ ਮਿੰਟ ਹੋਰ ਲਾ ਦੇ।
ਖਾ ਦੀ ਭੈਣ ਤੂੰ ਵੀ। ਨਹੀਂ ਖਬਰ ਤੂੰ ਕਿੱਦਾਂ ਪਿੱਛੇ ਰਹਿ ਗਈ?
ਆ ਲੱਗੀ ਮੈਂ ਵਾਰੀ ਆ ਲੈਂਦੇ ਨਾ।
ਟੇਸਟ ਵੇਖ ਲੈਂਦੇ।
ਆਪਾਂ ਤੇ ਦੋ ਹੀ ਖਾਦੇ, ਆਪਾਂ ਨੂੰ ਲੱਗੀ ਪ੍ਰਸ਼ਾਦੇ ਦੀ ਭੁੱਖ, ਆਪਾਂ ਨੂੰ ਪ੍ਰਸ਼ਾਦਾ ਹੀ ਛਕਣਾ।
ਆਲੂ ਨਾ ਪਾਈ ਭਰਾਵਾ।
ਇਹ ਸਾਰੇ ਗੋਲ ਗੱਪੇ ਵਾਲੇ ਆਹ ਕਸਟਮਰ ਲਾਈਨ 'ਚ ਲੱਗੇ ਅਜੇ। ਹੁਣ ਲੰਗਰ ਛਕਣ ਗਏ ਹਾਂ ਤੇ ਉਧਰ ਲੰਗਰ ਅਜੇ ਹੈ ਨਹੀਂ ਆ, ਤੇ ਮੇਨ ਲੰਗਰ ਸਾਹਿਬ ਲੰਗਰ ਹਾਲ 'ਚ ਆਪਾਂ ਲੰਗਰ ਛਕਾਂਗੇ। ਚਲੋ ਚਲੋ ਤੁਰੇ ਚਲੋ। ਉਹ ਮੈਂ ਲੰਗਰ ਛਕਣ ਲੱਗਾ ਹਾਂ ਤੇ ਉਹ ਹੈਗਾ ਨਹੀਂ ਸੀ, ਬੋਰਡ ਲੱਗਾ ਸੀ ਤੇ ਉਹ ਸਮਾਪਤੀ ਹੋ ਗਈ ਸੀ ਇੱਧਰ, ਤੇ ਉਧਰ ਹੀ ਲੰਗਰ ਹੋਣਾ। ਤੇ ਇੱਧਰ ਇਹਨਾਂ ਨੇ ਜਾਣ ਦੀਆਂ ਤਿਆਰੀਆਂ ਕੀਤੀਆਂ, ਤੇ ਕੋਈ ਸੰਗਤ ਜਿਹੜੀ ਆਹ ਪਿਛਲੀ ਦੀ ਉਹ ਢਾਬੇ ਖਾਦਾ, ਤੇ ਜਿਹੜੀ ਪਿਛਲੀ ਸੰਗਤ ਆ ਉਹ ਥੋੜ੍ਹੀ ਢਿੱਲੀ ਆ, ਆਹ ਸੰਗਤ ਥੋੜ੍ਹੀ ਜਿਹੀ ਤੇਜ਼ ਆ। ਉਹ ਸੰਗਤ ਅਜੇ ਰੁਕ ਰੁਕ ਕੇ ਆਉਣ ਡਈ, ਉਹਨਾਂ ਨੂੰ ਇਹ ਆ ਵੀ ਲੰਗਰ ਛਕ ਲਈਏ ਫੇਰ ਹੀ ਆਉਂਦੇ ਆ, ਪਰ ਥੋੜ੍ਹਾ ਟਾਈਮ ਲੱਗਣਾ ਲੰਗਰ ਤੇ, ਇਸ ਕਰਕੇ ਤੁਰਦੀਆਂ ਨਹੀਂ ਇਹ, ਬਹੁਤ ਢਿੱਲਾ ਤੁਰਨ ਡੀਆਂ ਤੁਸੀਂ,
ਦੋਨੋਂ ਆਏ ਤੇ ਨਾਨਕਿਆਂ ਦੀ ਟਰਾਲੀ ਮਿਲ ਗਈ।
ਬਹੁਤ ਢਿੱਲੇ। ਕਿਹੜੀ
ਆਹ
Gurniwaz ਦੇ ਨਾਨਕਿਆਂ ਦੀ ਟਰਾਲੀ ਕਿਹੜੀ ਆ?
ਆਹ ਵੇ ਲੋਹਾਰਕੇ ਵਾਲੇ ਖਲੋਤੇ ਆ।
ਮੈਨੂੰ ਤਾਂ ਕੋਈ ਦਿਖਿਆ ਨਹੀਂ।
ਆਹ ਸੋਨੂ ਖਲੋਤਾ ਫੋਟੋਗ੍ਰਾਫਰ।
ਲੋਹਾਰਕਾ ਵਾਲਾ ਤਾਂ ਕੋਈ ਦਿਖਿਆ ਨਹੀਂ ਮੈਨੂੰ।
ਹੈ ਅੱਗੇ ਲੋਹਾਰਕੇ ਵਾਲੇ ਹੀ ਆ।
ਹੈਂ?
ਲੋਹਾਰਕਾ ਵਾਲੇ ਦੀ ਟਰਾਲੀ।
ਹਾਂ
ਅੱਛਾ, ਤੇ ਹੁਣ ਆਂਦੀ ਮੇਰੇ ਕੋਲ ਮੁੰਡਾ ਚੁੱਕ ਕੇ ਤੁਰਿਆ ਨਹੀਂ ਜਾਂਦਾ। ਮਾਂ ਦੇ ਮਾਂ ਤੋਂ ਵੱਡਾ ਕੋਈ ਯੋਧਾ ਨਹੀਂ ਹੋਇਆ, ਠੀਕ ਆ। ਉਹ ਫਿਲਮ ਵੇਖੀ KGF?
ਤੇ ਕਿਉਂ ਤੁਹਾਡੇ ਕਰਕੇ ਮੈਂ ਆਖਿਆ ਨਹੀਂ ਵੀ ਤੁਸੀਂ ਫੜ ਹੀ ਲੈਣਾ
ਉਹ ਚਾਹੁੰਦੇ ਵੀ ਮਾਂ ਤੋਂ ਵੱਡਾ ਕੋਈ ਯੋਧਾ ਨਹੀਂ, ਮਾਂ ਚਾਹਵੇ ਤੇ ਕੁਛ ਵੀ ਕਰ ਸਕਦੀ, ਇਸ ਕਰਕੇ ਤੂੰ ਸਿਰਫ ਮਾਂ ਬਣ ਕੇ ਵਿਖਾ ਅੱਜ।
ਤੇ ਨਹੀਂ ਹੈਗਾ ਤੇ
ਲੈ ਫੜਾ। ਉਹ ਟਰਾਲੀ 'ਚ Mandeep ਵੇਖ ਕੇ ਉਹ ਭੈਣਾਂ ਨੇ ਇੰਸਟਾਗ੍ਰਾਮ ਵਾਲੇ ਹੀ ਆ। ਭਾਬੀ ਵੀਰ ਨੂੰ ਇੰਨਾ ਦਿਲ ਦੇ ਪਿਆ ਆਂਦਾ ਬੋਲੀ ਸਾਹਿਬ ਤੇ ਬੜੀ ਦੂਰ ਆ। ਜਾ ਭਰਾ ਕਿਹੜਾ ਦੂਰ ਆ, ਹਾਲ ਬੋਲੀ ਸਾਹਿਬ ਆ।
ਹਾਂ, ਇਹ ਬੜੀ ਦੂਰ ਹੀ ਮਹਾ।
ਆ ਤੇ ਹੈਗਾ ਬੋਲੀ ਸਾਹਿਬ।
ਮੈਨੂੰ ਪੁੱਛ ਕਿੱਡੀ ਦੂਰ ਆ।
ਤੁਸੀਂ ਓਦਾਂ ਸਲੋ ਘੱਟ ਤੁਰਦੇ ਜੇ, ਇਸ ਕਰਕੇ ਭਾਬੀ ਜਾਣਾ ਈ, ਜੇ ਤੇਜ਼ ਜਾਣਾ ਤੇ ਇੱਧਰ ਹੈਗੇ ਬਾਬਿਆਂ ਕੋਲ ਸ਼ਸਤਰ, ਇੱਧਰ ਏ ਓਏ।
ਇਦਾਂ ਹੀ ਆ ਅਨੰਦਪੁਰ ਸਾਹਿਬ ਆ।
ਭਾਬਿਆਂ ਦੀ ਦੂਰ ਬੜੀ, ਮੈਂ ਕਰੀ ਸ਼ਸਤਰ ਪੀ ਵੇਖੀ, ਜੇ ਕਿਤੇ ਤਾਂ ਆਖੇਂਗੀ ਦੂਰ ਤੇ ਆਖੀ, ਤੂੰ ਕਹਿਣਾ ਅੰਮ੍ਰਿਤਸਰ ਵੀ ਤੁਰ ਕੇ ਚੱਲ ਜੂ ਮੈਂ।
ਸਾਰੇ ਪਿੱਛੇ ਕੱਟ ਜਾਣਾ ਮੇਰਾ।
ਆਹ ਅੰਮ੍ਰਿਤਸਰ ਵੀ ਲਾਗੇ ਨੇ ਕਹਿਣਾ।
ਤੂੰ ਬੜਾ ਢਿੱਲਾ ਹੋ ਜਾਂਦਾ।
ਆ ਬਹੁਤ ਬਿਮਾਰ ਰਹਿੰਦਾ ਹਨ ਭੈਣ ਜੀ ਮੇਰੇ, ਇਹ ਅਨੰਦਪੁਰ ਸਾਹਿਬ ਤੇ ਬਹੁਤ ਵਧੀਆ ਲੱਗਾ। ਇਹ ਫੈਮਿਲੀ ਤੁਹਾਡੀ?
ਹਾਂਜੀ।
ਸਤਿ ਸ਼੍ਰੀ ਅਕਾਲ। ਅਸੀਂ ਪਹੁੰਚੇ ਗੁਰਦੁਆਰਾ ਬੌਲੀ ਸਾਹਿਬ ਤੇ ਗੁਰਨਿਵਾਜ ਨੂੰ ਘਰੇ ਸਮਾਨ ਤਾ ਆ, ਉਹ ਸੌਂ ਗਿਆ ਆ ਤੇ ਮਨਦੀਪ ਉਹਨੂੰ ਲੈ ਕੇ ਬਹਿ ਗਈ ਆ। ਇਧਰ ਅਜੂਬਾ ਬਣਿਆ ਤੇ ਇੱਧਰ ਵੀ ਗੁਰਦੁਆਰਾ ਸਾਹਿਬ ਹੈ।
ਆ ਦੀਦੀ ਵਿਚਾਰੀ ਮਿਲਣ ਵਾਸਤੇ ਆਈ ਏਡੀ ਦੂਰ।
ਬੜਵਾ ਪਿੰਡ ਤੋਂ।
ਬੜਾ ਅੱਛਾ। ਨਹੀਂ ਬੋ ਅਸੀਂ ਵੇਖ ਕੇ ਗਏ ਹਾਂ ਪਿਛਲੀ ਵਾਰ ਅਜੂਬਾ, ਹੁਣ ਐਤਕੀ ਵੀ ਵੇਖ ਕੇ ਜਾਣਾ। ਠੀਕ ਹੈ, ਤੁਸੀਂ ਮੈਸੇਜ ਕਰਦੇ?
ਹਾਂਜੀ।
ਮੈਂ ਫੋਨ ਹੀ ਨਹੀਂ ਵੇਖਿਆ ਆਪਣਾ।
ਨਹੀਂ, ਭਾਜੀ ਨੇ ਫਿਰ ਮੈਂ ਫੋਨ ਨੰਬਰ ਦਿੱਤਾ ਤਾ ਆਪਣਾ।
ਆ ਠੀਕ ਹੈ, ਠੀਕ ਹੈ, thank you ਜੀ, ਬੜਾ ਵਧੀਆ ਲੱਗਾ ਮੈਨੂੰ। ਚਾਹੀ ਜਣਾ ਜਤਿੰਦਰ ਨੂੰ ਮਿਲਣ ਲੱਗੇ ਜਾਂਦੀ ਵੀਰੇ ਨੂੰ ਜਾਣਾ ਤੇ ਹੁਣ ਮਿਲੇ ਚੰਗੇ ਤੇ ਕਰਮਾਂ ਨੇ ਵਿਚਾਰੀ ਬੜੇ ਚਿਰ ਦੀ ਲੱਭਣ ਦੀ ਤੁਹਾਨੂੰ।
ਹੋਰ ਹੋਰ।
ਬਾਬਾ ਬੋਲੀ ਸਾਹਿਬ ਦੇ ਨਾਲ ਹੀ ਇੱਥੇ ਅਜੂਬਾ ਦੇ ਸਾਹਮਣੇ ਦੇਖਣ ਬੜਾ ਸੋਹਣਾ ਵਿਊ ਉੱਥੋਂ ਦਾ।
ਆ ਬੋਲੀ ਸਾਹਿਬ ਨੀ ਜਾਣਾ?
ਨਹੀਂ, ਮੈਂ ਨਹੀਂ ਜਾਣਾ।
ਆ ਜਾ, ਆ ਜਾ।
ਨਹੀਂ, ਜਾਓ ਜਾਓ, ਟੇਕੋ ਮੱਥਾ ਤੇ।
ਮਹਾਰਾਜ ਆਪੇ ਪਾਰ ਲੰਘਾ ਦਿੰਦੇ ਆ।
ਮੈਂ ਬਾਹਰੋਂ ਟੇਕ ਲਿਆ ਮੱਥਾ।
ਉਹ ਲੰਘਾ ਦਿੰਦੇ ਹੁੰਦੇ ਮਹਾਰਾਜ, ਆਪ ਮਦਦ ਕਰਦੇ ਹੱਥ ਦੇ ਕੇ।
ਮਾਫੀ ਮੰਗ ਲਈ ਮੈਂ ਬਾਬਾ।
ਨਹੀਂ ਆਂਦਾ, ਨਹੀਂ ਜਾਣਾ।
ਜਾਓ ਜਾਓ, ਟੇਕੋ ਛੇਤੀ ਆਓ।
ਚਲੋ ਆਇਓ, ਆਪਾਂ ਚੱਲਦੇ ਹਾਂ। ਪੌੜੀਆਂ ਚੜ੍ਹਾਂ ਹੀ ਬੋਲੀ ਸਾਹਿਬ ਦੀਆਂ, ਕਾਫੀ ਥੱਕ ਗਏ। ਉਹ ਆਂਡੇ ਸੁੱਖ ਨਹੀਂ ਮਗਰ ਆਏਗਾ। ਅਸੀਂ ਹੁਣ ਬੋਲੀ ਸਾਹਿਬ ਲੰਗਰ ਹਾਲ ਚੋਂ ਪ੍ਰਸ਼ਾਦਾ ਛਕ ਕੇ ਆਏ, ਮੈਂ ਵਿਪਲ ਤੇ ਆ ਸੁੱਖ, ਬਾਕੀ ਸਾਰੇ ਉਹਦਾ ਕਰਕੇ ਨਹੀਂ ਆਏ ਪੌੜੀਆਂ ਚੜ੍ਹਨ ਕਰਕੇ। ਤੇ ਬਾਕੀ ਸਾਰਿਆਂ ਨੂੰ ਇਹ ਕਿ ਅੱਗੇ ਬੜੀਆਂ ਪੌੜੀਆਂ ਚੜੀਆਂ ਚੜੀਆਂ ਨਹੀਂ ਆਣੀਆਂ ਤੇ ਸੁੱਖ ਤੇ ਸਾਹ ਸਹੀ ਹੋ ਗਈ, ਮੈਂ ਵੀ ਹੋ ਗਿਆ ਤੇ ਦੁਬਾਰੇ ਆ ਗਏ। ਬੋਲਣ ਵਾਲੀ ਡੋਲ ਲਈ ਅਨਹਦ ਨੂੰ। ਕੀ ਆਂਦੀ ਹੈ?
400 ਦੀ ਬੋਲਦੀ।
ਉਹ ਰਹਿਮਤ ਵਰਗਾ ਭੱਜਾ ਸੀ।
ਆਹੋ, ਮੈਨੂੰ ਲੱਗਾ ਰਹਿਮਤ ਹੀ ਆ।
ਰਹਿਮਤ ਵਰਗਾ ਗਿਆ ਚੀਕਾਂ ਮਾਰਦਾ।
ਉਹ ਵੀ ਉਹ ਵੱਡੀ ਚੀਜ਼ ਹੱਥ ਪਾਉਂਦਾ ਹੀ
ਹਾਂ।
ਆਣ ਮੈਂ ਲਈ ਡੋਲ ਬੜੀ ਸੋਹਣੀ।
ਅੱਲਾ ਇੱਜ਼ਤ ਸੁੱਖ ਹੋਈ ਨੇ।
ਉਹਨੂੰ ਲੈ ਕੇ ਦਿੱਤੀ ਮਾਮੂ ਨੇ।
ਸਰਗੁਣ ਨੂੰ ਲੈ ਦਿੱਤੀ ਮੈਂ, ਵੇਖ ਕਿੰਨੀ ਸੋਹਣੀ ਬੋਲਦੀ ਵੀ ਆਂਦੀ ਸਰਗੁਣ ਸਰਗੁਣ।
ਆਹ ਗੱਲਾਂ ਕਰ
ਹੈਲੋ, ਮੇਰਾ ਨਹੀਂ ਕਹਿੰਦੀ ਨਹੀਂ। ਹੈਲੋ।
ਕਹਿੰਦੀ ਆ, ਸਾਰਿਆਂ ਦੇ ਪੁੱਤ ਕਹਿੰਦੀ ਆ।
ਹਾਂਜੀ ਹਾਂ, ਲੈ ਲੈ।
ਉਹ ਫਿਰ ਉਹ ਲਿਆ ਗੁਰਨਵਾਜ ਨੂੰ ਫੜ ਕੇ। ਉਹ ਭਰਾਵਾ ਮਹਿੰਗਾ ਬੜਾ ਈ, ਇਹਦਾ ਬਹੁਤੀ ਲੁੱਟ ਮਚਾਈ ਗੁਰੂਆ ਇਹਨਾਂ ਨੇ ਤੇ।
ਨਹੀਂ ਹਾਂ, ਘਰੋਂ ਇਹ ਸਾਰੀਆਂ ਕਹਿ ਕੇ ਆਈਆਂ ਯਾਰ ਕਿ ਕੁਛ ਨਹੀਂ ਖਰੀਦਣਾ, ਕੁਛ ਨਹੀਂ ਖਰੀਦਣਾ, ਕੁਛ ਨਹੀਂ ਲਿਆ।
ਕੁਛ ਨਹੀਂ ਲਿਆ ਆਪਾਂ।
ਲਿਫਾਫੇ ਕਿੱਥੇ ਮੰਮੀ ਕੋਲੇ ਨੇ? ਕੁਛ ਨਹੀਂ ਲਿਆ।
ਹਾਏ, ਮੈਂ ਲੈਣਾ ਹੈ।
ਮੈਂ ਲਿਆ ਗੁਰਨਵਾਜ ਦਾ ਬਾਂਦਰ।
ਚਲੋ ਚੱਲੀਏ।
ਚਲੋ ਚੱਲੀਏ। ਆਂਦੇ ਕੁਛ ਨਹੀਂ ਲਿਆ ਵੇ, ਆ ਗੁਰਨਵਾਜ ਦਾ ਬਾਂਦਰ ਲਿਆਈ ਇੱਕ ਮੈਂ। ਆਂਦਾ
ਗੁਰਨਵਾਜ ਆਪ ਬੰਦ ਰਿਹਾ ਤੇ। ਓਏ ਮੰਕੀ,
ਆ ਗੱਡੀ ਲਈ ਇਹਦੇ ਵਾਸਤੇ।
ਓਏ ਗੱਡੀ ਕਾਰ ਕਿੰਨਾ ਕੁਛ ਲਿਆ ਗੁਰਨਵਾਜ ਦਾ। ਓਏ ਉਹ ਅੰਦਰ ਹੀ ਅਜੇ।
ਗੁਰਨਵਾਜ ਨੇ ਤੇ ਨਜ਼ਾਰੇ ਬੱਧੇ। ਉਹ ਕਿੱਥੇ ਗਈਆਂ? ਚਲੋ ਵੇਖੀਏ ਕੀ ਕਰਦੀਆਂ ਭਲਾ। ਭਾਜੀ ਅਜੇ ਤਾਂ ਹਜ਼ੂਰ ਸਾਹਿਬ ਇੰਨੀਆਂ ਚੂੜੀਆਂ ਲੈਣੀਆਂ ਸੁੱਖ। ਅਜੇ ਤਾਂ ਆਪਾਂ ਹਜ਼ੂਰ ਸਾਹਿਬ ਬੜੀਆਂ ਲੈਂਦੀਆਂ ਚੂੜੀਆਂ।
ਮੈਂ ਲੈ ਲਈ ਯਾਰ।
ਤੁਸੀਂ ਤੇ ਵਾਅਦਾ ਕਰਕੇ ਆਏ ਹੋ ਕੱਖ ਨਹੀਂ ਲੈਣਾ। ਆਹ ਭੈਣ ਵਾਅਦਾ ਕਰਕੇ ਆਈ ਕੱਖ ਨਹੀਂ ਲੈਣਾ।
ਨਿਆਣੇ ਨੂੰ ਲੈਣ ਡਈ।
ਹੁਣ ਕਰ ਲੈਣੀ, ਤੂੰ ਕਹਿ ਮੈਂ ਕੁਛ ਨਹੀਂ ਲੈਣਾ। ਵਿਪੂ ਤੂੰ ਕਰਨਾ ਸਟ੍ਰੀਕਾਂ ਪਾਉਣ ਆਨੰਦ ਪੁੱਤ ਕੀ ਲੈਣਾ? ਲੈ ਲੈ ਜੋ ਲੈਣਾ। ਕੀ ਲੈਣਾ ਨੀ ਮਨਦੀਪ?
ਹਾਂਜੀ, ਇਹ ਤੇ ਪਰ ਅਗਰ ਨਵਾ ਰਹਿਮਤ ਦਾ ਨਹੀਂ ਪਤਾ ਲੱਗਣ ਡਿਆ ਮੈਨੂੰ ਕੀ ਲਵਾਂ। ਆਹ ਲਈ ਮੈਂ ਆਹ ਚੀਜ਼ਾਂ ਦੇ ਦਿੱਤੀਆਂ ਟ੍ਰੇਨ
ਸਰਗੂ ਲੈ ਲਓ ਪੁੱਤ ਕੁਝ, ਮੈਂ ਲੈ ਕੇ ਦਿੰਦਾ ਮਾਮੂ। ਵਿਪੂ ਤੁਸੀਂ ਵੀ ਲੈ ਲਓ ਤੇ ਉਹ ਅਨਾ ਤੁਸੀਂ ਵੀ ਲਓ ਪੁੱਤ, ਗੁਰਅਹਿਮਦ ਦੇ ਲਈ ਵੀ ਲੈ ਲਈ ਆ।
ਤੇਰੇ ਏਰੀਆ ਤੇ ਲਏ ਕਿਹੜੇ ਲਏ ਆ?
ਸਗੂ ਕੀ ਲਿਆਈ
ਐਵੇਂ ਦਸ ਫੜ ਗਾ ਕੋਈ ਨਹੀਂ।
ਤੂੰ? ਕਰਨੇ ਪਾਉਣੇ ਕੰਨਾਂ 'ਚ ਹੁਣੇ ਜਾ ਘਰ ਪਾਣੇ, ਇੱਥੇ ਝੂਠੀ ਨਹੀਂ ਮੈਂ ਕਰਨੇ।
ਉਹ ਰਜਿੰਦਰ ਦਾ ਇੱਥੇ ਕਵਰ ਰਹਿ ਗਈ ਕੱਲੀ।
ਉਹ ਫੁੱਟਬਾਲ 'ਚ ਹਵਾ ਭਰ ਕੇ ਦੇਣੇ ਨਾ ਪੰਪ ਲੈਣਾ ਉਹਨਾਂ ਕੋ ਕੰਮ ਵੇਖ ਲੈ ਤੇ। ਉਹ ਰੇਲ ਗੱਡੀ ਲੈ ਕੇ ਦਿੱਤੀ। ਆਂਦਾ ਆਪਾਂ ਫੁੱਟਬਾਲ ਲੈਣਾ, ਉਹਨਾਂ ਦਾ ਪੰਪ ਹੀ ਲੈਣਾ।
ਮੈਂ ਉਹਨਾਂ ਆਖਣਾ ਹੁਣ ਛਿੱਤਰ ਲਵੇ ਲਾ ਤੇ ਆਖੇ ਕੁਝ ਨਾ ਹੋਣੇ ਤੇ।
ਇਹ ਸਾਰੇ ਉਹ ਬੰਦੇ ਜਿਹੜੇ ਆਂਦੇ ਕੱਖ ਨਹੀਂ ਆਰ ਕੀ ਲੈਣਾ ਤੇ ਇੱਧਰ ਮੇਰੇ ਨਾਲ ਵਾਅਦਾ ਕਰਕੇ ਆਏ ਵੀ ਨਹੀਂ ਫਾਲਤੂ ਖਰਚ ਨਹੀਂ ਕਰਨਾ।
ਹਾਂ, ਫੇਰ ਹੀ
ਉਹ ਵੇ ਕਵਲ ਨੇ ਕਿੱਦਾਂ ਲੱਦਿਆ ਸਮਾਨ।
ਚਾਚੂ ਜੀ।
ਇਹਨਾਂ ਨੂੰ ਤੋਰਨਾ ਮੈਂ ਫੜਕਾ ਦੇਣੀ ਇੱਕ ਅੱਧੀ ਨਹੀਂ।
ਚਲੋ ਚਲੋ, ਹੁਣ ਅਸੀਂ ਜੋੜੇ ਲੈ ਕੇ ਨਿਕਲ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੋਂ ਤੇ ਹੁਣ ਅਸੀਂ ਜਾਵਾਂਗੇ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਤੇ ਉੱਥੇ ਮੱਥਾ ਟੇਕ ਕੇ ਤੇ ਫਿਰ ਅੱਗੇ ਦੀ ਤਿਆਰੀ ਕਰਾਂਗੇ ਕਿਤੇ ਜਾਣ ਦੀ। ਕਿੱਡਾ ਵੱਡਾ ਪੰਘੂੜਾ ਹੀ ਇਹ ਮਨਦੀਪ ਦਾ ਵੱਸ ਹੋਵੇ ਤੇ ਮੈਂ ਚੱਲ ਜੇ, ਇਹਨੂੰ ਮੈਂ ਨਹੀਂ ਜਾਣ ਦੇਣ ਡਿਆ। ਹਾਂ ਮਨਦੀਪ, ਇਹ ਵਿਪੂ ਤੇ ਸਰਗੁਣ ਇਹਨਾਂ ਨੂੰ ਬੜੀ ਛੇਤੀ ਤਿਆਰੀ ਹੁੰਦੀ ਹੈ। ਸੁੱਖ ਵੇਖ ਕਿੰਨੀ ਮਿਹਨਤੀ ਵਿਚਾਰੀ।
ਤੈਨੂੰ ਹਾਸੇ ਆਉਂਦੇ, ਤੁਹਾਡੀ ਬਾਣੀ ਰਹਿ ਗਈ ਕੋਈ।
ਥੱਕ ਗਏ? ਚਲੋ ਗਰਮੀ ਕਾਫੀ ਹੋ ਗਈ, ਦਿਨ ਲੱਗ ਗਿਆ ਨਾ ਕਾਫੀ ਤੇ ਗਰਮੀ ਹੋ ਗਈ।
ਚਲੋ ਯਾਰ।
ਚਲੋ ਏਸੀ ਚਲਾਤਾ ਗੱਡੀ ਮੈਂ ਬਹੁਤ ਫਿਰ।
ਰੱਖਣ ਲੱਗੇ।
ਵਾਹਿਗੁਰੂ ਸਤਨਾਮ। ਨੇ ਪਾਰਕਿੰਗ ਚ ਆਪਾਂ ਨਿਕਲਣ ਲੱਗੇ ਅਨੰਦਪੁਰ ਸਾਹਿਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਆ ਇੱਥੇ ਗੱਡੀ ਵੱਜੀ ਕੱਲ ਜਦੋਂ ਸ਼ਾਮੀ ਮੈਂ ਆਖਣਾ ਨੁਕਸਾਨ ਹੋਇਆ ਤੇ ਕਾਫੀ ਨੁਕਸਾਨ ਹੋਇਆ ਵੈਸੇ। ਗੱਡੀ ਵਾਹ ਵੱਜ ਗਈ, ਉਹ ਮਗਰੋਂ ਲੈਟ ਲੂਟ ਵੀ ਟੁੱਟ ਗਿਆ, ਥੱਲੇ ਚਿੱਬ ਪੈ ਗਿਆ, ਡੈਂਟ ਜਿਹਾ ਤੇ ਕਲਰ ਵੀ ਉਤਰ ਗਿਆ ਕਿੰਨਾ ਹੀ। ਹੁਣੇ ਪਹੁੰਚ ਚੁੱਕੇ ਬਾਬਾ ਗੁਰਦਿੱਤਾ ਜੀ ਦੇ। ਕਾਫੀ ਚੜ੍ਹਾਈ, ਗੱਡੀ ਪਿੱਛੇ ਰੋਕ ਗਈ ਥੋੜਾ ਜਿਹਾ, ਸਾਨੂੰ ਗਲਤੀ ਕਰ ਲਈ, ਗੱਡੀ ਪਿੱਛੇ ਰੋਕ ਲਈ। ਇੱਕ ਗੱਡੀ ਲੈ ਆਏ ਵੀਰ ਵਾਲੀ ਤੇ ਬਾਕੀ ਜਿਹੜੀ ਦੂਜੀ ਸੀ ਉਹ ਅਸੀਂ ਫਿਰ ਆਪਣੇ ਉੱਥੇ ਲਾ ਆਏ। ਹੁਣ ਅਸੀਂ ਤੁਰ ਕੇ ਆਏ ਆ, Gurniwaz ਵੀ ਤੁਰ ਕੇ ਆਇਆ ਸਾਡੇ ਨਾਲ ਹੀ। ਭਾਜੀ ਮੈਂ ਤੇ ਮੰਮੀ ਨੇ ਚੜ੍ਹਿਆ ਗੱਡੀ ਤੇ, ਤੇ ਬਾਕੀ ਸਾਰੇ ਆ ਜਾਓ। ਆਨੰਦ ਗੱਡੀ ਤੇ ਆਇਆ। ਅਸੀਂ ਪਿਛਲੀ ਵਾਰੀ ਜਦੋਂ ਆਏ ਹਨ ਮਾਲਾ ਸਾਹਿਬ ਤੇ ਡੱਬਾ ਸੁੱਖਿਆ ਕਿ ਮਹਾਰਾਜ ਕਿਰਪਾ ਕਰਨਗੇ ਤੇ ਅਸੀਂ ਜ਼ਰੂਰ ਚੜਾਵਾਂਗੇ ਤੇ ਹੁਣ ਅਸੀਂ ਉਹ ਸੁੱਖਣਾ ਪੂਰੀ ਕਰਨ ਆਏ। ਵਾਹਿਗੁਰੂ ਮਹਾਰਾਜ ਤੇਰਾ ਸ਼ੁਕਰ ਹੈ ਸੱਚੇ ਪਾਤਸ਼ਾਹ। ਇੱਕ ਹੁੰਦਾ ਨਾ ਬੱਕਰੀ ਦੇ ਮਗਰ ਮੇਂਗਣਾ ਜਾਂ ਤੁਰਿਆ ਫਿਰਦਾ ਤੁਰਿਆ ਫਿਰਦਾ, ਉਹ ਸਰਗੁਣ ਸਾਡੀ ਸਰਗੂ ਸਾਰੇ ਮਗਰ ਮਗਰ ਤੁਰੀ ਫਿਰਦੀ, ਦੀਪ ਦੇ ਤੁਰੀ ਫਿਰਦੀ। ਹੁਣ ਅਸੀਂ ਚੱਲੇ ਬਾਬਾ ਜੀ ਦੇ ਲਿਖਣ ਉੱਥੇ ਨਾਮ ਤੇ ਸਰਗੁਣ ਨਹੀਂ ਲਿਖਦੇ ਉਹ। ਅਸੀਂ ਪਿਛਲੀ ਵਾਰੀ ਲਿਖ ਕੇ ਗਏ, ਮਹਾਰਾਜ ਨੇ ਮਰਿਆਦਾ ਪੂਰੀ ਕੀਤੀ ਆ ਪਰਮਾਲਾ ਸਾਹਿਬ ਤੇ ਡੱਬਾ ਸੁੱਖਿਆ ਸੀ, ਉਹ ਆਪਾਂ ਚੜਾ ਕੇ ਚੱਲੇ ਆ ਤੇ ਮਹਾਰਾਜ ਨੇ ਅਰਦਾਸ ਬੇਨਤੀ ਪੂਰੀ ਕੀਤੀ। ਹੁਣ ਭੈਣ ਦੀ ਘਰੇ ਫੇਰ ਆਵਾਂਗੇ ਅਸੀਂ।
ਫੇਰ ਅਸੀਂ ਡੱਬਾ
ਆਹ ਤੇ ਦੀਪ ਭੈਣ ਨੇ ਸਾਨੂੰ ਦੱਸਿਆ ਵੀ ਆ ਇੱਥੋਂ ਥੱਲੇ ਆਓ, ਉੱਥੇ ਮੈਂ ਸਮਾਨ ਲੈ ਕੇ ਆਇਆ।
ਤੁਸੀਂ ਸਾਰਾ ਜਣੇ ਪਿਛਲੀ ਵਾਰ ਲੈ ਕੇ ਗਏ ਹਨਾ ਉੱਥੇ,
ਹਾਂ,
ਹੁਣ ਆ ਕੇ ਸੁੱਖ ਦਾ ਲੈਣਾ।
ਸੁੱਖ ਦਾ ਵੀ ਯਾਰ ਕਿ ਹੁਣ ਅਗਲੀ ਵਾਰੀ ਫਿਰ ਇਹ ਲਾਉਣ ਆਵਾਂਗੇ। ਇਹਨਾਂ ਨੂੰ ਫਿਰ ਹਰ ਸਾਲ ਆਉਣਾ ਪਿਆ ਕਰਨਾ ਹੈ ਹਨਾ, ਜਿੱਦਾਂ ਹਰ ਸਾਲ ਹੀ ਆ ਜਾਂਦੇ ਆ, ਅੱਗੇ ਅਗਲੇ ਸਾਲ ਫੇਰ ਆ ਜਾਣੇ ਇਹਨਾਂ।
ਫਿਰ ਬਸ ਬ੍ਰੇਕਾਂ ਬਾਕੀ ਲਾ ਦੇਣੀਆਂ ਕਿ ਬਾਕੀ
ਉਹ ਇਹਨਾਂ ਆਉਣਾ ਤੇ ਆਈ ਹੁਣ ਵੀ ਅਗਲੇ ਸਾਲ ਫੇਰ ਆਉਣਾ, 3 ਸਾਲ ਲਗਾਤਾਰ ਆਉਣਾ ਪੈਣਾ ਇਹਨਾਂ ਨੂੰ। ਅਗਲੇ ਸਾਲ ਸੁੱਖ ਇਹਨਾਂ ਕਹਿਣਾ ਥੋੜਾ ਵੱਡਾ ਹੋਊ, ਚਲੋ ਤਾਂ ਅਗਲੇ ਸਾਲ ਆ ਜਾਂਗੇ, ਚਲੋ ਤਾਂ ਅਗਲੇ ਸਾਲ ਆ ਜਾਓ, ਇੱਕ ਸਾਲ ਤੁਹਾਨੂੰ ਛੋਟ ਦਿੱਤੀ, ਨਾਲੇ ਕਮਾਈ ਕਰ ਲਿਓ। ਹੁਣ ਅਸੀਂ ਮੱਥਾ ਟੇਕ ਆਏ ਆ ਤੇ ਗੱਡੀ 'ਚ ਬਹਿ ਗਏ ਆ ਤੇ ਵੀਰ ਪੁੱਛਣ ਡਿਆ ਸੁੱਖ ਨੂੰ ਕਿ ਅੱਗੇ ਗੁਰਦੁਆਰਾ ਸਾਹਿਬ ਕਿਸੇ ਜਾਣਾ ਹੈ ਜਾਂ ਕਿੱਦਾਂ, ਤੇ ਉਹ ਦੱਸਣ ਡਈ ਆ। ਤੇ ਇਸ ਕਰਕੇ ਭਾਈ ਪਾਣੀ ਰੱਖਣ ਦੇ, ਪਾਣੀ ਦੀ ਸੇਵਾ ਭਾਈ ਨੇ ਕੀਤੀ ਹੈ ਕਿ ਗੱਡੀ ਦੇ ਮਤਲਬ ਪੇਟੀ ਵੱਡੀ ਪੈਰਾਂ 'ਚ ਆਉਣੀ ਨਹੀਂ ਤੇ ਗਲਾਸ ਉਹਨਾਂ ਕੱਢ ਕੇ ਵਿੱਚ ਰੱਖਤੇ ਆ। ਤੇ ਇੱਧਰ ਗੁਰਨਿਵਾਜ ਆਪਣੀਆਂ ਲੇਟੀਆਂ ਛੇਟੀਆਂ ਮਾਰਨ ਡਿਆ, ਚਲੋ ਜੀ, ਤੇ ਉਹ ਦੁੱਧ ਪਾਉਣ ਡਈ ਆ, ਉਹ ਗੁਰਨਿਵਾਜ ਦਾ ਦੁੱਧ ਪਾਉਣ ਡਈ ਆ। ਅਸੀਂ ਹੁਣ ਆਏ ਗੁਰਦੁਆਰਾ ਕੀਰਤਪੁਰ ਸਾਹਿਬ ਤੇ ਉਹਨਾਂ ਦੇ ਹੀ ਵੀਰ ਹੋਣਾ ਉੱਥੇ ਗੱਡੀ ਲਾਈ ਰਹੀ, ਉਹਨਾਂ ਦਾ ਅੱਖਾਂ ਨਹੀਂ ਮੰਨਿਆ, ਅਸੀਂ ਦੂਰ ਲਾਈ, ਅਸੀਂ ਇੱਧਰੋਂ ਗੁਰਦੁਆਰਾ ਸਾਹਿਬ ਲਾਗੇ ਜਾਵਾਂਗੇ ਉਹ, ਪਰ ਉਹਨਾਂ ਨੂੰ ਫੇਰ ਉੱਧਰ ਹੀ ਸੱਦ ਲਿਆ। ਜੇ ਇੱਥੇ ਜਾਣਾ ਤੇ ਫਿਰ ਅਸੀਂ ਏਡੀ ਦੂਰ ਐਵੇਂ ਤੁਰ ਕੇ ਆਏ। ਅੱਜ ਰੁੜਦਾ ਨਹੀਂ ਆਉਣ ਡਿਆ ਤਰਨ ਦੀ ਜਾਂਚ ਉਹਨੂੰ। ਉਹ ਵੇ, ਉਹ ਲੈ,
ਦੇਖੀ ਹੁਣ
ਬਹੁਤਾ ਹੀ ਜਲ ਠੰਡਾ ਹੈ ਪਾਣੀ। ਭਾਈ ਨੂੰ ਮੈਂ ਭਾਈ ਚੁੱਭੀ ਲਾਈ, ਭਾਈ ਜਲ ਡਰਦੇ ਭੱਜ ਗਿਆ ਤੇ ਮੇਰੀ ਚੁੱਭੀ ਲਵਾ ਦੇਣੀ ਕਿਤੇ। ਕਿੱਦਾਂ ਠੰਡਾ ਸੀ ਵੇਪ, ਕਿੱਦਾਂ ਸੀ? ਬਹੁਤ ਠੰਡਾ, ਪੈਰ ਹੀ ਜਮਾਤੇ ਹੈਂ ਲੱਤ। ਆਹ ਕਿੱਦਾਂ ਸੀ?
ਬਹੁਤ ਠੰਡਾ ਪਾਣੀ ਹੈ। ਚਲੋ ਆਜੋ ਚੱਲੀਏ।
ਹਾਏ, ਇੰਨਾ ਠੰਡਾ ਜਲ ਕਿ ਉਹਨਾਂ ਨੇ ਪੈਰ ਹੀ ਜਮਾਤੇ। ਉਹ ਬਹੁਤ ਬਹੁਤਾ ਹੀ ਠੰਡਾ ਸੀ, ਬਹੁਤਾ ਹੀ ਠੰਡਾ ਹੈ
ਹੈਂ, ਮੈਂ ਦੱਸਣ ਡਿਆ ਰਜਵਿੰਦਰ ਨੂੰ, ਮੈਂ ਕਿਹਾ ਵੀ ਆਹ ਜ਼ਿੰਦਗੀ ਦਾ ਪੁਲ ਜਿਹੜਾ ਨਾ ਇਹ ਐਂਡ ਆ, ਇਸ ਤੋਂ ਬਾਅਦ ਸਾਰਾ ਕੁਝ ਖਤਮ।
ਬੰਦੇ ਦਾ।
ਮਤਲਬ ਬੰਦੇ ਦੀ ਜ਼ਿੰਦਗੀ ਤੇ ਵੈਸੇ ਉਦੋਂ ਐਂਡ ਹੋ ਜਾਂਦੀ ਜਦੋਂ ਬੰਦੇ ਦੇ ਸਵਾਸ ਨਿਕਲ ਜਾਂਦੇ ਆ, ਪਰ ਕੁਝ ਰਸਮਾਂ ਜਿਹੜੀਆਂ ਰਹਿ ਜਾਂਦੀਆਂ ਉਹ ਇਸ ਪੁਲ ਤੇ ਆਣ ਕੇ ਖਤਮ ਹੋ ਜਾਂਦੀਆਂ।
ਆਹੋ,
ਉਹ ਕਰਨ ਦੇ ਹੁਣ।
ਹੁਣ ਇਹ ਆਵੇ ਲੈ ਕੇ ਆਏ ਕੋਈ ਫੁੱਲ ਤਾਰਨ ਵਾਸਤੇ ਆਏ।
ਕੌਣ? ਵਾਹਿਗੁਰੂ
ਇੱਕ ਚੀਜ਼ ਹੋਰ ਨੋਟ ਕੀਤੀ ਤੁਸੀਂ ਇਹਦੀ?
ਕੀ?
ਇਹਦਾ ਪਾਣੀ ਵੇਖੋ ਚੜ੍ਹਦੇ ਨੂੰ ਵਗਦਾ, ਨਹੀਂ ਤੇ ਜ਼ਿਆਦਾ ਨਦੀਆਂ ਦਰਿਆ ਜਿਹੜੇ ਹੋਣਗੇ ਲਹਿੰਦੇ ਨੂੰ ਵਗਣਗੇ।
ਅੱਛਾ,
ਪੁਆਇੰਟ
ਸਾਡੇ ਵਾਸਤੇ ਆ ਚੁੱਕੀ ਕੋਕ ਸੇਵਾ, ਪਤਾ ਨਹੀਂ ਕਿ ਇਹ ਕਿਹੜਾ ਸੇਵਾਦਾਰ ਲਿਆ।
ਆ ਵੀ ਲਿਆਏ ਹੋਰ ਲੈਣੇ।
ਮੈਂ ਸ਼ਾਇਦ ਲੰਗਰ ਲੱਗਾ ਹੈ ਮਹਾਰਾਜ ਦੇ ਘਰ। ਹੁਣ ਅਸੀਂ ਆਏ ਇੱਥੇ ਕੀ ਨਾਲ ਇਹਦਾ ਆਪਣਾ ਅਨੰਦਪੁਰ ਸਾਹਿਬ ਨੂੰ ਜਿਹੜਾ ਗੜ੍ਹਸ਼ੰਕਰ ਨੂੰ ਰਸਤਾ ਜਾਂਦਾ, ਇੱਥੇ ਥੋੜਾ ਮਿੱਟੀ ਦੇ ਪਹਾੜ ਜੇ ਆ ਤੇ ਉੱਥੇ ਨਿੱਕੇ ਨਿੱਕੇ ਬਾਂਦਰ ਹੀ ਤੇ ਭਾਜੀ ਹੁਣ ਬੜਾ ਚਾਅ ਇਹਨਾਂ ਨੂੰ ਬਿਸਕੁਟ ਪਾਉਣੇ, ਕੇਲੇ ਪਾਉਣੇ।
ਭਾਜੀ ਹੈਗੇ ਜੀ। ਇਹ ਕਿੱਡਾ ਸੋਹਣਾ ਉਹਨਾਂ ਨੇ ਫੜ ਕੇ ਖਾ ਲਿਆ ਇਹ।
ਕੇਲਿਆਂ ਦਾ ਚੇਤਾ ਭੁੱਲ ਗਿਆ, ਬਿਸਕੁਟ ਲੈ ਕੇ ਆਏ।
ਇਹਦੇ ਰੋਡ ਦੇ ਆਪੇ ਫੋਟੋ ਖਾ।
ਉਹ ਭਾਜੀ ਨੇ ਕਿਵੇਂ ਦਿੱਤਾ, ਇਹ ਕੱਲੀ ਖਾ ਗਈ ਹੋਵੇ, ਇਹ ਕਿੰਚ ਲਾ ਗਈ।
ਉਹ ਕਿੰਨੇ ਹੀ ਅੱਗੇ ਅੱਗੇ ਵਾਲਿਆਂ ਨੂੰ ਪਾਈ, ਉਹ ਬ੍ਰੈਡ ਦਾ ਪੈਕਟ ਲਈ ਫਿਰਦਿਆ ਹੋਵੇ ਇੱਕ।
ਉਹ ਲੈ ਗਿਆ ਆਪਣੇ ਘਰ। ਉਹ ਹੋਏ ਹੋਏ Gurniwaz ਵਰਗਾ ਹੀ।
ਉਹ Gurniwaz ਵਰਗਾ ਹੀ।
ਉਹ ਹੋਏ ਚੱਲ ਗਈ।
ਉਹ ਨਿੱਕਾ ਜਿਹਾ ਬ੍ਰੈਡ ਲੈ ਗਏ।
ਭਾਈ ਇਹਨੂੰ ਪਾਇਆ ਤੇ ਜਿੱਪ ਜੀ ਕਰ ਲੈ ਪਾਓ।
ਉਹ ਅਗਲੇ ਵਿਚਾਰੇ ਢੀਕਣ ਦੇ, ਉਹਨਾਂ ਨੂੰ ਪਾਉਂਦੇ ਆ। ਉਹ ਵਾਹਿਗੁਰੂ, ਬ੍ਰੈਡ ਦੇ ਪੈਕਟ ਵਾਹਵਾ ਪਾ ਗਏ ਆ ਕੋਈ। ਉਹ ਵੇ, ਉਹ ਉੱਥੇ ਵੀ ਪਿਆ ਆ। ਹੋਰ ਹੈਗੇ ਭਾਜੀ, ਆਹ ਵੇ ਇੱਥੇ ਵੀ ਹੈਗੇ। ਆਹ ਇੱਕ ਬ੍ਰੈਡ ਦਾ ਪੈਕਟ ਉੱਦਾਂ ਪਿਆ।
ਗੱਲ ਕਰਾਂ।
ਭਾਈ ਜੀ ਕਹਿਣਾ।
ਨਹੀਂ ਮਾਰਦੇ ਕਿਤੇ ਪਾਣੀ।
ਉਹ ਵੱਡਾ ਬਾਂਦਰ ਹੈਗਾ ਜੀ।
ਇੱਕ ਹੋਰ ਆ ਮੁੰਡਾ ਆ, ਉਹ ਚੜਿਆ।
ਓਏ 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 ਓਏ,
ਓਏ, ਇੱਕ ਹੋਰ।
ਫੜ ਲੈ ਹੱਥ ਚ ਤੁਹਾਡੇ ਚ।
ਨਾ ਨਾ।
ਉੱਤਰ ਕੇ ਪਾਉਣੇ ਇਸੇ ਤੋਂ।
ਓਏ ਪੈਣ ਲੱਗ ਗਈ।
ਭਾਈ ਨੂੰ ਇਹ ਸੰਤੁਸ਼ਟੀ ਨਹੀਂ ਹੋਈ ਬਿਸਕੁਟ ਪਾ ਕੇ, ਤੇ ਹੁਣ ਕੇਲੇ ਲੈਣ ਗਏ ਸੀ। ਉਹਨਾਂ ਦੇ ਮੈਂ ਕੇਲੇ ਪਾਉਣੇ ਪਾਉਣੇ ਉਹਨਾਂ ਨੂੰ। ਤੇ ਹੁਣ ਅਸੀਂ ਡੀਕਣ ਵੀ ਆਏ ਨਾ ਅੱਗੇ, ਭਾਵੇਂ ਬਾਂਦਰ ਨਾ ਆਉਣ। ਹੈ ਸੁੱਖ
ਆਹ
ਮਨਦੀਪ ਗੋਲੀਆਂ ਨੂੰ ਲੱਗੀ, ਇਹ ਕਹਿੰਦੇ ਬਾਂਦਰਾਂ ਨੂੰ ਗੋਲੀਆਂ ਪਾਉਣ ਲੱਗੀ ਖੱਟੀਆਂ ਮਿੱਠੀਆਂ।
ਸਵਾਦ ਨੀ ਲੱਗਿਆ ਮੈਨੂੰ।
ਮੈਂ ਨਹੀਂ ਸਵਾਦ ਏਡੀਆਂ।
ਇੱਕ ਭੈੜੀ ਜਿਹੀ ਸਮੈਲ ਮੈਂ ਤਾਂ। ਜਦੋਂ ਦਾ ਡਰਨ ਦਿਆ ਈ।
ਲਿਆ ਮੈਂ ਦੇਵਾਂ।
ਹੁਣ ਡਰ ਗਿਆ ਹੁੰਦੇ। ਹੋਰ ਲੈ ਆਓ, ਲੈ ਆ ਜੁੱਟ ਇੱਕ ਹੋਰ ਦਿਓ।
ਹਾਏ ਨੇ ਵਿਚਾਰੇ ਛਿੱਲੜ ਦੇ ਨਾਲ ਹੀ ਖਾ ਗਿਆ ਜੇ।
ਭੁੱਖਾ ਹੋਣਾ ਹੈ। ਉਹ ਇੱਕ ਹੋਰ ਆ ਗਏ ਭਾਈ, ਬੜੇ ਆ ਗਏ।
ਉਹ ਕਿੰਨੇ ਆ ਗਏ ਜੇ।
ਬਸ ਸੜਕ ਥੱਲੇ ਨਾ ਆਏ ਜਾਂ ਉਧਰ ਕਰ ਲਈਏ ਗੱਡੀ।
ਨਿੱਕੇ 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 ਨਿੱਕੇ।
ਮੰਦੀ ਖਲੋਇਆ ਗੱਡੀ।
ਵੇਲਾ ਨਾ ਪਤਾ ਲੱਗ ਜਾਂਦਾ ਨਾ ਵੀ ਹਨਾ ਉਹ ਵੇ ਕਿੰਨੇ ਆ ਗਏ ਜੇ।
ਹਾਂ, ਕੀ ਹੈ? ਸਾਰੇ ਆ ਗਏ। ਕੀ ਹੈ? ਕਿੰਨੇ ਜਾਣੇ? ਉਹ ਭਾਈ ਦੇ ਹੱਥ ਚੋਂ ਵੜੀ ਜਾਂਦੇ। ਆ ਜਾਓ। ਇਹਨੂੰ ਦੋ ਆ, ਇਹਨੇ ਖਾ ਲਏ ਖਰੇ। ਉਹ ਇੱਕ ਟੌਂਡਾ ਢਿੱਲਾ ਆ, ਉਹ ਦੋ ਤਿੰਨ ਉੱਤੇ ਬੈਠੇ। ਉਹ ਇੱਕ ਭਾਈ ਨਿੱਕਾ ਜਿਹਾ ਵੀ ਜੇ। ਪਾਇਓ ਭਾਈ ਇਹਨਾਂ ਨੂੰ, ਵੇਖੋ ਕਿੱਦਾਂ ਭੱਜਦੇ ਲੈ ਕੇ। ਚਲੋ ਫਿਰ ਚੱਲੀਏ। ਹੈਗੇ ਹੋਰ? ਉਹ ਡਰਦਾ ਹੀ, ਇਹਦੀ ਬਦਮਾਸ਼ੀ ਚੱਲਦੀ ਭਰਾ। 2 ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਪਹੁੰਚੇ ਹੁਣ ਇੱਕ ਢਾਬੇ ਤੇ। ਹੁਣ ਇੱਥੇ ਥੋੜਾ ਵੇਖਦੇ ਆ, ਕੁਛ ਖਾਣ ਲਈ ਮਿਲੂਗਾ ਤੇ ਖਾਵਾਂਗੇ, ਪੀਣ ਲਈ ਮਿਲੂਗਾ ਤੇ ਪੀਵਾਂਗੇ। ਜੋ ਇਹ ਸਾਰੇ ਕਹਿਣਗੇ ਉਹ ਕਰਾਂਗੇ। ਤੇ ਇੱਧਰ Gurniwaz ਦਾ ਪਾਣੀ ਪੀ ਜਾਣ ਦੀ ਤੇ ਦੁੱਧ ਆ, ਦੁੱਧ ਚੈੱਕ ਕਰਨ ਦੀ ਸਵਾਦ ਹੈ ਕਿ ਨਹੀਂ ਭਲਾ। ਇੱਧਰ ਲੈ ਨੂੰ ਵੇਖਾਂ ਭਲਾ ਕੀ ਕਰਨ ਡਿਆ। ਕਿੱਦਾਂ ਰਿਹਾ ਸਫ਼ਰ ਫਿਰ?
ਥੱਕੇ ਪਏ ਉਹਨਾਂ ਜਾਣੇ ਚਾਹ ਮੰਗਣ ਡਏ ਈ।
ਚਾਚਾ ਜੀ, ਮੈਂ ਬੜੀਆਂ ਬਾਰੀਆਂ ਲੈ ਕੇ ਆਇਆ।
ਇੱਧਰ ਨੂੰ ਦਿੰਨੇ ਕੱਪ ਤੈਨੂੰ।
ਪਾਪਾ।
ਚੋਰ ਪੈ ਗਏ, ਚੋਰ ਪੈ ਗਏ, ਚੋਰ ਪੈ ਗਏ। ਦੱਸ ਦਿੰਨੇ, ਕੋਈ ਨਹੀਂ ਦੱਸ ਦਿੰਨੇ। ਆਹ ਪੈਕਟ ਲੈ ਲੈ ਇੱਕ। ਧਾਰੀ ਚੱਲਦਾ ਮਿੱਤਰਾਂ ਦਾ। ਉਹ ਅੰਦਰ ਪੰਘੂੜਿਆਂ ਦੀ ਪਈ ਆ ਅਨਹਦ ਨੂੰ ਤੇ ਰਹਿਮਤ ਨੂੰ। ਉਹਨਾਂ ਨੂੰ ਪੰਘੂੜੇ ਲੱਭ ਗਏ ਸੀ। ਵਿਪੂ ਨੂੰ Gurniwaz ਲੱਭ ਗਿਆ ਸੀ।
ਹਾਂ।
ਤੇ ਮੈਨੂੰ ਇੱਕ ਅੰਗਰੇਜ਼ ਲੱਭ ਗਿਆ ਸੀ। ਮਾਨੀ ਕਿੱਦਾਂ ਫਿਰ?
ਵਧੀਆ ਵਧੀਆ, ਪੂਰਾ ਸੈੱਟ ਹੈ।
ਸੱਟ ਆ ਪੂਰਾ ਓਕੇ ਕੰਮ।
ਪੂਰਾ ਪੂਰਾ।
ਖਾਣੇ ਦਿੱਤਾ ਇਹਨਾਂ ਨੇ।
ਲੈਣ ਵੇਖ ਕਿੱਦਾਂ ਲਾਈ ਇਹਨਾਂ ਨੇ।
ਬਾਕੀ ਅੰਦਰ ਚਲ ਗਏ ਕੁਝ ਅਜੇ। ਵੇਸਣ ਤੇ ਚਾਹ ਪਕੌੜੇ ਚੱਲਣ ਦੇ ਨਾਲ ਵੇਸਣ, ਨਜ਼ਾਰਾ ਪੂਰਾ ਵੱਜਾ ਪਿਆ, ਮਾਹੌਲ ਪੂਰਾ ਘੈਂਟ ਹੋਇਆ ਪਿਆ, ਐਨ ਨਜ਼ਾਰੇ ਆਈ ਜਾਂਦੇ, ਨਜ਼ਾਰੇ ਕਦੀ ਆਈ ਜਾਂਦੇ ਆ ਤੇ ਕਦੇ ਜਾਈ।
ਚਲੋ
ਹੈ ਵਿਪੂ ਨਜ਼ਾਰਾ ਕੀ ਸੋ ਕਰਨ ਦਾ।
ਮੰਮੀ ਨੂੰ ਵੇਸਣ ਦਾ ਖਲੋਣ ਡੇ ਲੋਕੀ।
ਤੇ ਹੁਣ ਅਸੀਂ ਚਾਹ ਪੀ ਲਈ ਆ ਤੇ ਚੱਲੇ ਆਪਾਂ, ਤੇ ਮੇਰੇ ਮਗਰ ਮਗਰ ਸਾਰੇ ਜਣੇ ਆਉਣਗੇ। ਚਲੋ ਮੈਨੂੰ ਫੋਲੋ ਕਰੋ। ਤੂੰ ਉਹਨਾਂ ਦੀ ਗੱਡੀ ਬਹਿਣਾ
ਹਾਂ, ਮੈਂ ਤੁਹਾਡੇ ਨਾਲ ਬਹੂੰ।
ਤੇ ਫੇਰ ਉਧਰ ਕਿੱਧਰ ਤੁਰੀ ਫਿਰਦੀ, ਫਿਰ ਮੇਰੇ ਮਗਰ ਮਗਰ ਆ। ਚੱਲ ਵੀਰ, ਹੁਣ ਕਿੱਥੇ ਬ੍ਰੇਕ ਵੱਜਣੀ ਹੁਣ?
ਹੁਣ ਇਹਨਾਂ ਛਕਣਾ ਲੰਗਰ, ਪਤਾ ਨਹੀਂ ਹੁਣ ਕਿੱਥੋਂ ਛਕਣਾ।
ਨਹੀਂ ਪ੍ਰਸ਼ਾਦਾ ਛਕਣਾ ਆ।
ਤੇ ਹੈ ਨੀ ਸਾਡੇ ਜਗ੍ਹਾ ਜਾ ਕੇ ਨੇ।
ਚਲੋ ਅੰਗਰੇਜ਼ ਵਾਲੇ
ਅੱਜ 7-8 ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਚੱਲੇ, 7 ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਚੱਲੇ ਆ ਢਾਬੇ ਤੇ ਰੋਟੀ ਖਾਣ। ਤੇ ਸਾਰੇ ਇੱਕ ਵਾਰੀ ਫੇਰ ਇਕੱਠੇ ਹੋ ਗਏ ਆ ਤੇ ਇਹ ਸਾਡਾ ਲਾਸਟ ਸਟਾਪੇਜ, ਇਸ ਤੋਂ ਬਾਅਦ ਸਿੱਧਾ ਘਰ ਹੀ ਆ। ਅਸੀਂ ਪਹੁੰਚ ਚੁੱਕੇ ਹਾਂ ਵੈਸੇ ਥੋੜਾ ਜਿਹਾ ਕਰਤਾਰਪੁਰ, ਕਰਤਾਰਪੁਰ ਤੋਂ ਅੱਗੇ ਸਾਡਾ ਲਾਸਟ ਸਟਾਪੇਜ, ਬਸ ਇਸ ਤੋਂ ਬਾਅਦ ਘਰ। ਤੇ ਅੱਧੇ ਪੌਣੇ ਘੰਟੇ ਦਾ ਸਫ਼ਰ ਰਹਿ ਗਿਆ ਤੇ ਫਿਰ ਚੱਲਦੇ ਆ। ਹਾਂਜੀ ਮੋਟਾ ਕਿੱਧਰ ਆਇਆ?
ਨਹੀਂ ਮਾਸੀ ਪਿੰਦਰ ਘਰ ਨਹੀਂ ਹੈਗੀ।
ਚਲੋ ਆ ਜਾਓ ਫਿਰ। ਹੁਣ ਅਸੀਂ ਪੁੱਤ ਦੇ ਦਿੱਤਾ, ਚਾਚੀ ਨੇ ਪਾਣੀ ਦਿੱਤਾ ਨਹੀਂ। ਹੁਣ ਅਸੀਂ ਢਾਬੇ ਤੇ ਪਹੁੰਚੇ ਹਾਂ ਤੇ ਅਜੇ ਪਾਣੀ ਮਿਲਿਆ ਤੇ ਜਿਹੜਾ ਆਪਣਾ ਰੋਟੀ ਪਾਣੀ ਆ ਉਹ ਵੀਰ ਨੇ ਆਰਡਰ ਕਰਤਾ ਆ। ਤੇ ਵੀਰ ਕਹਿੰਦਾ
ਡਿਨਰ ਪਾਰਟੀ ਮੈਂ ਕਰਾਉਂਗਾ ਤੁਹਾਨੂੰ, ਮੈਂ ਕਿਹਾ ਅੱਜ।
ਡਿਨਰ ਪਾਰਟੀ ਮੈਂ ਕਰਾਉਂਗਾ ਤੇ ਸੁੱਖ ਦੀ ਨਹੀਂ, ਤੇਰਾ ਅੱਗੇ ਬੜਾ ਨੁਕਸਾਨ ਹੋਇਆ।
ਸੁੱਖ ਨੂੰ ਮੈਂ ਫਿਰ ਕਿਹਾ, ਮੈਂ ਗਲਾਸ ਮਾਰ ਕੇ ਤੇਰਾ ਵੀ ਨੁਕਸਾਨ ਕਰ।
ਤੇ ਮੈਂ ਕਿਹਾ ਨਹੀਂ ਬੰਦੇ ਦੋ ਕੀ ਵਿਚਾਰ
ਪਤਾ ਨਹੀਂ ਕੌਣ ਕਹਿੰਦੇ ਸੀ ਫਿਰ ਵੀਡੀਓ ਵਧੀਆ ਲੱਗਦੀ ਆ ਨਾਈ ਸਾਹਿਬ। ਸੁੱਖ ਨੂੰ ਕਿਹਾ ਵਿਚਾਰ ਪੇਸ਼ ਕਰੋ। ਆ ਪਾਣੀ ਤੇਰਾ
ਪਾਣੀ ਮੇਰਾ ਆ। ਵਿੰਦਰ ਕੀ ਸੋਚੀ ਪਿਆ?
ਕੁਝ ਨਹੀਂ ਵੈਸੇ ਹੀ। ਉਧਰ ਵੇਖ ਕਿੰਨਾ ਕੋ ਲੱਗਾ ਐ ਨੂੰ ਵੇਖ।
ਛੁੱਟੀਆਂ ਤੇ ਯਾਰ ਆ ਗਈਆਂ ਕਿਤੇ।
ਨਹੀਂ ਨਹੀਂ।
ਹੁਣ ਸਾਡੀ ਹੋ ਗਈ ਤਿਆਰੀ, ਇੱਥੋਂ ਕਾਫੀ ਟਾਈਮ ਲੱਗ ਗਿਆ ਸਾਨੂੰ, ਘੰਟਾ ਡੇਢ ਘੰਟਾ ਹੀ ਲੱਗ ਗਿਆ। ਤੇ ਹੁਣ ਮੈਨੂੰ ਠੰਡ ਲੱਗਣੀ ਸ਼ੁਰੂ ਹੋ ਗਈ ਆ ਤੇ ਮੇਰਾ ਇਰਾਦਾ ਹੈ ਕਿ ਕੱਪੜੇ ਪਾ ਹੀ ਲਈਏ ਕੱਢ ਕੇ, ਤੇ ਫਿਰ ਮੈਂ ਕਿਹਾ ਗੱਡੀ 'ਚ ਏਸੀ ਨਾ ਚਲਾਵਾਂਗੇ, ਥੋੜਾ ਜਿਹਾ ਨਾਰਮਲ ਹੋ ਜਾਊਗਾ ਟੈਂਪਰੇਚਰ। ਉਹ ਚੱਲਦੇ ਆ ਘਰ। ਆ ਵੀ ਸਾਰੇ ਆ ਗਏ ਮੇਰੇ ਮਗਰ ਮਗਰ। ਚੱਲੀਏ ਚੱਲੀਏ।
ਮੈਨੂੰ ਰਾਤ ਦਾ ਵਿਊ ਬੜਾ ਵਧੀਆ ਲੱਗਦਾ ਘੁੰਮਣਾ। ਕਈਆਂ ਦਿਨੇ ਘੁੰਮਣਾ ਵਧੀਆ ਲੱਗਦਾ ਤੇ ਰਾਤ ਨੂੰ ਘੁੰਮਣਾ ਵਧੀਆ ਲੱਗਦਾ।
ਉਹ ਵੀਰ ਨੇ ਸਾਰਾ ਕੁਝ ਖਿਲਾਤਾ ਈ। ਇਹ ਵੀਰ ਕਿਹਦੇ ਖਿਲਾਰੇ?
ਆਈ ਕਿਹਾ ਵੀ ਖੋਲੇ ਹੋਣਾ।
ਇਹ ਨਾ ਅੱਗੋਂ ਦੀ ਭਰੀ ਗਈਆਂ ਨਾ।
ਨਹੀਂ ਆ ਖਾਲੀ।
ਉਹ ਲੈ ਸੀ ਮਾਮਾ,
ਆਹੋ ਨਹੀਂ ਖਾਲੀ ਆ।
ਉਹ ਪਿੱਛੋਂ ਦੀ ਭਰੀ ਗਈਆਂ, ਭਰੀ ਗਈਆਂ ਗੱਡੀ ਕਿਤੇ, ਤੇ ਉਹ ਡਿੱਗੀ ਖੋਲੀ ਤੇ ਚੱਲ ਸਭ ਕੁਝ ਥੱਲੇ। ਕਿਉਂ ਵਿਪੂ?
ਰਹਿਮਤ ਦਾ ਫੈਸਲਾ ਰਹਿਮਤ ਦਾ।
ਵਿਪੂ ਬਾਹਰੋਂ ਆਇਆ?
ਨਹੀਂ।
ਆਰਾਮ ਨਾਲ ਕਰਦੇ ਬੜਾ
ਸੁਖ ਬਾਹਰੋਂ ਆਈ?
ਸਾਰੇ ਲਾਏ।
ਹਾਂ ਹਾਂ ਚੱਲ ਜਾਣਾ, ਲੱਥ ਜਾਣਾ ਤੁਹਾਡੇ ਕੋਲੋਂ ਉਤਰਿਓ।
ਚੱਲ ਜਾਣਾ ਮੈਂ ਬਾਹਰ, ਮੈਂ ਚੱਲ ਜਾਣਾ ਬਾਹਰ।
ਦੀਦੀ ਮਨਦੀਪ ਦਾ ਮੇਰਾ
ਹਾਂ ਅਸੀਂ ਤੇ ਪਹੁੰਚ ਗਏ ਘਰ ਵਾ, ਕਾਫੀ ਹਨੇਰਾ ਹੋ ਗਿਆ ਤੇ ਹੁਣ ਉਹ ਪਤਾ ਨਹੀਂ ਪਿੱਛੇ ਅਜੇ ਕਿੱਥੇ ਆਉਣ ਡੇ।
ਆ ਗਏ ਜੀ, ਉਹ ਵੀ ਮਸਾਂ ਹੀ ਪਹੁੰਚੇ ਹੀ, ਅਸੀਂ ਪਹਿਲਾਂ ਪਹੁੰਚ ਗਏ ਸਗੋਂ, ਉਹ ਹੁਣ ਪਹੁੰਚੇ। ਚਾਹ ਪੀ ਪੀ ਕਮਲੇ ਹੋ ਗਏ। ਸਤਿ ਸ਼੍ਰੀ ਅਕਾਲ ਜੀ, ਆ ਗਏ, ਟੂਰ ਆਇਆ ਨਵਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਘੁੰਮ ਆਏ?
ਕੋਈ ਨੀ। ਹਾਂਜੀ ਹਾਂਜੀ, ਕੋਈ ਨੀ, ਆ ਕਿੱਦਾਂ ਆਈ ਆ?
ਅਸੀਂ ਥੋੜੀ ਆਏ, ਅਸੀਂ ਤਾਂ ਇੱਥੇ ਹੀ ਹਾਂ। ਭਾਈ ਸਤਿ ਸ਼੍ਰੀ ਅਕਾਲ ਬੁਲਾਉਣ ਦੇ ਸਾਰਿਆਂ ਨੂੰ।
ਧੱਕਾ ਮਾਰ ਕੇ ਕੱਢਿਆ ਹੁੰਦਾ ਬਾਹਰ।
ਸਤਿ ਸ਼੍ਰੀ ਅਕਾਲ ਵੀਰ ਜੀ, ਘੁੰਮ ਆਏ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਘੁੰਮ ਆਏ ਗੇ।
ਸਤਿ ਸ਼੍ਰੀ ਅਕਾਲ ਭੈਣ, ਘੁੰਮ ਆਏ? ਸਤਿ ਸ਼੍ਰੀ ਅਕਾਲ।
ਹਾਂ, ਘੁੰਮ ਆਏ।
ਆ ਕਾਹਦੀ ਦੱਸਿਆ?
ਕੁਛ ਨੀ, ਉੱਠੀ ਸੁੱਤੀ ਪਈ।
ਸਤਿ ਸ਼੍ਰੀ ਅਕਾਲ ਜੀ। ਅਨੰਦਪੁਰ ਸਾਹਿਬ ਤੋਂ ਆਏ ਜਾਂ ਇਹਨਾਂ ਦਾ? ਉਹ ਠੰਡ ਲੱਗਣ ਦੀ, ਬਰਫ਼ ਪੈ ਗਈ, ਬਰਫ਼ ਪੈ ਗਈ। ਉਹ ਆ ਮੈਨੂੰ ਦੋਵੇਂ ਬਾਬੇ ਤੋਂ ਘੱਟ ਆਏ ਤੇ ਬਾਜੀਆਂ ਵੇਚਣ ਵਾਲੇ ਜ਼ਿਆਦਾ ਲੱਗਣ ਡੇ ਦੋਵੇਂ।
ਇਹ ਸਮਾਨ ਲੱਭਿਆ।
ਉਹ ਤਾਂ ਹੀ ਅੜਿਆ, ਮੇਰੀਆਂ ਬੜੀਆਂ ਬਾਜੀਆਂ, ਬੜੀਆਂ ਬਾਜੀਆਂ।
ਆਹੋ, ਸਾਰੇ ਭੈਣ ਭਰਾਵਾਂ ਲਾਈ ਦਿੱਤੀਆਂ ਸੀ।
ਅੱਛਾ, ਬਰਫ਼ ਪੈ ਗਈ। ਚਲੋ ਨੈਕਸਟ ਵਲੌਗ ਚ ਮਿਲਦੇ ਆ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।